ਸਤਿ ਸ੍ਰੀ ਅਕਾਲ ਜੀ। ਹੋਰ ਫਿਰ
ਸਾਹਮਣੇ ਆ ਤਾਲਾ ਲੈ,
ਲਾਗੇ ਤਾਰਨ ਵਿਚਾਰੇ ਨੂੰ ਪੀਜੀਆਈ ਦਾਖਲ ਕਰਾਉਣਾ ਹੁਣ।
ਅੱਛਾ,
ਆ ਤਾਲਾ
ਇਹਦਾ ਬੜਾ ਵੱਡਾ ਜੀ, ਬੜਾ ਵੱਡਾ।
ਹਾਂ ਦੋ ਗੇਟ ਦੇ ਲਾ ਸਾਲੇ ਨੂੰ।
ਆਹ
ਇੰਨਾ ਕੁ ਛੋਟਾ ਕਰ ਲੈ ਅਮਨ,
ਹੋ ਗਿਆ ਇਹਨੂੰ ਤਾਂ ਫਿਰ।
ਪਤਾ ਹੀ ਨਹੀਂ ਕਿਆ ਹੋਇਆ, ਕਹਿੰਦਾ ਖਰਾਬ ਹੋ ਗਿਆ।
ਇੰਨਾ ਕੁ ਦੋਨੇ ਮੋੜ ਦੇ
ਨਾ ਬੈਂਡ ਤੀਹ ਨੰਬਰ ਦਾ ਹੋਊਗਾ ਤਾਂ ਨਾ ਦੇ
ਬਸ ਦਸ ਮਿੰਟ ਲੱਗਣੇ ਇੱਥੇ ਤੇ ਤਾਰ ਕੇ ਲੈ ਜਾਣਾ, ਉੱਥੇ ਤੇ ਜਦੇ ਚੱਕ ਲਿਆਉਣਾ।
ਹੂੰ। ਅੱਛਾ,
ਕਾਗਜ਼ ਪੱਤਰ ਕਰਿਆ ਇਹ ਤੇ ਕੱਲ ਜੀ ਤੇ ਐਡਮਿਸ਼ਨ ਕਰਾਇਆ ਇਹ ਤੇ।
ਕਰੀਏ
ਕਿਆ ਹੋ ਗਿਆ ਹੁਣ?
ਪਹਿਲਾਂ ਜਮਾ ਕਰਾਉਣਾ ਪੈਂਦਾ ਹੈ ਇਹ।
ਹੂੰ ਹਾਂ ਹਾਂ
ਚਮਨ, ਕਰੀ ਇਹਨੂੰ ਨੇੜੇ ਕਰਕੇ ਕਰੀ।
ਉਹ ਯਾਰ ਦੂਆ ਪਾਸੇ ਪਰੇ ਕਰ, ਉਹ ਜਿਹੜੀ ਦੰਦਾ ਤਾਂ ਤੈਨੂੰ ਨਾਲੇ ਮੂੰਹ ਖੁੱਲਾ
ਕਿਹੜਾ?
ਹੋਰ ਕਿਆ, ਦੋ ਬਾਲਾ ਆਜੂ
ਡਬਲ ਘੁਮਾ ਲਵੇ।
ਨਹੀਂ ਉਹ ਨਹੀਂ ਨਹੀਂ ਬਾਹਲਾ ਲੰਮਾ
ਤਾਂ ਕਿਆ ਹੋ ਗਿਆ?
ਹੈਂ,
ਆਹੀ ਕਰ ਇਹਨੂੰ।
ਕਿਆ ਕਰਨਾ ਜੀ ਇਹਨੂੰ?
ਮੋੜ ਦੇ, ਆਈ ਦੁਬਾਰੇ ਬਣਾ ਦੇ।
ਕਿੰਨਾ ਕੁ ਬਣਨਾ? ਇੰਨਾ ਕਰ ਦਵਾਂ?
ਇੱਥੋਂ ਮੋੜ, ਹਾਂ ਮੋੜ।
ਹਾਰਡ ਬਹੁਤ ਹੈ ਸਾਲਾ।
ਸਭ ਕੁਝ ਹੋ ਜਾਣਾ ਇਹਨਾਂ ਕੋਲ, ਜਿਸਕਾ ਕੰਮ ਉਸੀ ਕੋ ਸਾਜੇ।
ਲੈ ਅੱਜ ਬੈਂਡ ਦੇ
ਆ ਦੇਖ ਲਾ ਦੇਣਾ ਜੋੜ ਇੱਥੇ ਹੀ ਇਹਨੂੰ,
ਆਓ ਵਿੱਚ ਨੂੰ ਲੱਗ ਜਾਣਾ ਉਹਦੇ। ਲੈ ਮਾਰ ਦੇ।
ਇੱਕੋ ਪਾਸੇ ਲਾ ਲਾ ਜੇ ਭਾਈ, ਹੋਰ ਨੇੜੇ ਕਰ ਲਾ ਛੋਟਾ ਦੋਹਾਂ ਨੂੰ ਮਚਾਉਣੇ ਨਾਲੋਂ। ਉਹ ਟਰੈਕਟਰ ਲੈਣ ਗਿਆ ਵਾ ਬਾਈ,
ਬਾਪੂ ਟਰੈਕਟਰ ਲੈਣ ਗਿਆ ਵਾ ਯਾਰ।
ਪੈਣੀ ਗਏ ਲਿਆਉਣਾ ਤਾਂ
ਹੈਂ, ਟਰੈਕਟਰ ਦਾ
ਟਰੈਕਟਰ ਕਾ ਵਾਸਤੇ
ਉਹ ਤਾਰਨਾ ਨਹੀਂ ਇੱਥੇ ਤੋਂ ਹੁਣ, ਉਹ ਉੱਥੇ ਤਾਰ ਕੇ ਉੱਥੇ ਤੇ ਲੱਦ ਕੇ ਤਾਂ ਹੀ ਕੱਢੂੰਗਾ।
ਤਾਰਨਾ ਵਿੱਚ ਦੂਆ ਲੈ ਕੇ ਆਉਣਾ ਫਿਰ ਜਾ ਕੇ।
ਉੱਥੇ ਤੇ ਕਹਿਣਾ ਚੱਕ ਕੇ ਲਿਆਉਂਗੇ ਨਹੀਂ, ਕਾਲੇ ਵਾਲੀ ਹੋਣੀ ਪੰਜ ਸੱਤ ਬੰਦਿਆਂ ਗੱਲ।
ਕਾਲੇ ਦੇ ਤਾਂ ਜਾਣਾ ਵੀ ਨਹੀਂ ਤਾਂ ਟਰੈਕਟਰ ਕਾਲੇ ਦੇ ਤਾਂ ਜੀਰੀ ਕਰਕੇ ਆਪਣੇ ਵੀ ਤਾਂ ਜੀਰੀ ਦਾ ਹੀ ਪੰਗਾ, ਨਹੀਂ ਤਾਂ ਫਿਰ ਉਧਰ ਦੇ ਵੀ ਟਰੈਕਟਰ ਨਾਲ ਉਧਰ ਜਾਣਾ ਤਾਂ ਉਧਰੋਂ ਲੰਘ ਜਾਣਾ।
ਉਹ ਫਿਰ ਜੇ ਥੋੜੀ ਜ਼ਿਆਦਾ ਪੱਕੀ ਹੁੰਦੀ ਫਿਰ ਤਾਂ ਹੱਥਾਂ
ਨੇੜੇ ਚੱਲ ਜਾਣਾ ਦਾ
ਹਾਂ
ਫਿਰ ਤਾਂ ਨੇੜੇ ਚਲੇ ਜਾਣਾ ਨਾ, ਇੱਥੇ ਨੂੰ ਚੜ ਜਾਣਾ, ਫੋਰ ਬਾਈ ਫੋਰ ਨਹੀਂ ਚੜੂ, ਹੋਰ ਕਿਹੜਾ ਚੜੂ?
ਜਾ ਨਹੀਂ ਮੈਂ ਯਾਰ,
ਚੜ ਜਾਣਾ,
ਉਤਰ ਜਾਣਾ ਆਰਾਮ ਨਾਲ, ਬਥੇਰੀ ਲੇਬਰ ਚੱਕਦਾ ਸਾਲਾ ਉਹ।
ਕੋਈ ਚੱਕਰ ਨਹੀਂ ਹੈਗਾ।
ਨੀਵਾਂ ਬਹੁਤ ਆ ਨਾ।
ਹਾਂ ਉਹ ਹੈ ਤਾਂ ਨੀਵਾਂ, ਪਰ ਉਹ ਕੋਈ ਨਹੀਂ ਹੱਲ ਹੈ ਨਹੀਂ ਹੋਰ ਵੀ ਫਿਰ ਜੀਰੀ ਚ ਨੂੰ।
ਉਹ ਇੱਕ ਹੋਰ ਪੰਗਾ ਏ ਸਾਲਾ, ਬੈਲਟ ਕਰਿਆ ਹੋਇਆ ਇਹ।
ਆਹਾ,
ਹਾਂ, ਚੋਰੀਆਂ ਹੁੰਦੀਆਂ ਦੀਆਂ ਜਦ ਬੈਲਟ ਕਰਤਾ ਤਾ ਇਹ।
ਹਾਂ ਅਰਥ ਵੀ ਵੈਲਡ ਕਰੇ ਪਏ ਉਹਦੇ, ਕਿਕਣਾ ਪੇਟੀ ਦੇ ਲੱਗੇ ਕਿਕਣਾ ਪਾਈ ਵੀ ਉਹਨੂੰ ਦਿਖਦੀ ਆ ਤਾਂ ਉਹ ਉੱਪਰ ਆ।
ਮਨਸੂ ਮਨਸੂਏ ਉਦੋਂ ਚੋਰੀ ਹੋਇਆ ਇੱਕ ਉਹਦਾ ਟਰਾਂਸਫਾਰਮ, ਬਾਪੂ ਨੇ ਦੋਹੇ ਬੈਲਟ ਕਰਾਤੇ ਜਦੋਂ ਮਨਸੂਏ
ਪੱਕਾ ਹੀ ਕੰਮ ਕਰਿਆ ਵਾ।
ਪੱਕਾ ਕੰਮ ਹੈ, ਫੁੱਲ ਬਟਾ ਫੁੱਲ ਵੀ ਹਿੱਲੇ ਵੀ ਨਾ।
ਵਾਲਾ ਵੀ ਇਹ ਵੀ ਪੱਕਾ ਪੈਂਚਰ ਲਵਾਇਆ ਹੋਇਆ, ਪੱਕਾ ਪੈਂਚਰ ਫਿਰ ਐਂ ਦੁਖੀ ਕਰਦਾ। ਹੁਣ ਦੂਆ ਟਰੈਕਟਰ ਆਇਆ
ਇਹਦਾ ਕਹੀ ਜਾਂਦੇ ਦੂਆ, ਇਹ ਕਾਪਰ ਦਾ ਹੈ ਨਾ ਗੋਵੇਂ
ਹੈ।
ਕਾਪਰ ਦਾ ਇਹ।
ਕਾਪਰ ਦਾ,
ਹੂੰ
ਇਹ ਕਹੀ ਜਾਂਦੇ ਐਲੂਮੀਨੀਅਮ ਦਾ।
ਨਾ ਨਾ ਨਾ, ਐਲੂਮੀਨੀਅਮ ਦਾ ਦੂਆ ਹੁੰਦਾ ਜਿਹੜਾ ਕਾਪਰ ਦਾ ਤਾਂਬੇ ਵਾਲਾ ਹੁੰਦਾ।
ਇਹ ਨਹੀਂ ਸਾਨੂੰ ਪਤਾ ਆਪ ਹੋਰ ਕਿਹੜਾ ਹੁੰਦਾ ਉਹ।
ਨਹੀਂ, ਇਹ ਤਾਂਬੇ ਵਾਲਾ ਨਹੀਂ ਹੋਣਾ
ਦੂਜੀ ਵੀ ਮੋੜੇ ਲੈਣੀ ਸੀ।
ਜਿਹੜਾ ਕਹਿੰਦੇ ਚੌਰਸ ਡੱਬੀ ਵਾਲਾ ਆਉਂਦਾ।
ਨਾ ਚੌਰਸ ਡੱਬੀ ਦਾ ਚੱਕਰ ਨਹੀਂ ਹੁੰਦਾ ਇਹ,
ਹੂੰ
ਮੈਂ ਕਹਿੰਦਾ ਮੋੜ ਦੇ ਨਹੀਂ ਆ,
ਇਹ ਥੋੜਾ ਹੈ ਬਹੁਤ ਪੁਰਾਣਾ, ਮੇਰੇ ਹਿਸਾਬ ਨਾਲ ਕਾਪਰ ਦਾ ਹੋਣਾ ਇਹ।
ਛੋਟਾ ਹੋ ਜੇ ਫਿਰ।
ਇਹ ਕਿਹੜੇ ਅੱਜ ਦਾ ਹੀ ਲੱਗਿਆ ਪਾ ਤੁਹਾਡੇ?
ਪਤਾ ਨਹੀਂ ਸਾਲਾ ਕਾਹਦਾ,
ਕਿਉਂ ਮੋੜ ਜੀ, ਠੀਕ ਆ,
ਉਹ ਠੀਕ ਹੈ ਇਤਨਾ।
ਬਹੁਤ ਟਾਈਮ ਹੋ ਗਿਆ।
ਠੀਕ ਆ
ਚੱਲ ਯਾਰ।
ਬਾਪੂ ਜੀ ਹੁੰਦਾ ਤਾਂ ਜਦ ਦਾਦਾ ਜਦ ਲੱਗਿਆ ਇਹ।
ਫੇਰ ਆਓ ਫਿਰ
ਇਹ ਯਾਰ ਝੱਲੀਆਂ ਵਾਲਾ ਕਨੈਕਸ਼ਨ ਇਕੱਠੇ ਲੱਗੇ ਤੇ ਆਪਣੇ, ਜਿਹੜੀ ਉਹ ਜ਼ਮੀਨ ਆਪਣੇ ਕੋਲ ਉੱਥੇ ਠੇਕੇ ਪਰ।
ਆਓ ਜਦ। ਅੱਛਾ ਉਹਦੇ ਵਾਲਾ
ਹਾਂ ਹੈਲੋ, ਜਦ ਇਕੱਠੇ ਲੱਗੇ ਤੇ ਇਹ।
ਜਾਂ ਤਾਂ ਇਹੀ ਹੋਊਗਾ, ਤਾਂਬੇ ਦਾ ਹੀ ਹੋਊਗਾ ਬਾਈ।
ਖੋਲ ਕੇ ਦੇਖ ਲੈਂਦੇ ਇੱਥੇ ਥੱਲੇ ਤਾਰ ਕੇ।
ਇਹ ਤਾਂ ਹੁਣ ਉਹੀ ਦੇਖੂਗੇ।
ਗਾਂ ਜਾ ਕੇ।
ਹਾਂ ਵੀ ਕਿਆ ਏ, ਵੀ ਸਵਰਗ 'ਚ ਜਾਂਦਾ ਕਿ ਨਰਕ 'ਚ।
ਇਹ ਐਂ ਆ ਵੀ ਜਿਹੜਾ ਤਾਂਬੇ ਵਾਲਾ ਹੁੰਦਾ ਥੋੜਾ ਜਿਹਾ ਚੋਰਾਂ ਨੂੰ ਜ਼ਿਆਦਾ ਪਸੰਦ ਹੈ ਇਹ।
ਤਾਂਬੇ ਵਾਲੇ ਹੀ ਤਾਂ ਚੋਰ ਹੁੰ- ਚੋਰੀ ਹੁੰਦੇ, ਦੂਏ ਨਹੀਂ ਨਾ ਹੁੰਦੇ ਹੈਗੇ।
ਦੂਏ 'ਚ ਨਿਕਲਣਾ ਕਿ ਤੇਲ ਹੁੰਦਾ ਇੱਕ, ਬਾਕੀ ਤਾਂ ਆਹੀ ਤਾਰਾਂ ਹੀ ਪਾਈਆਂ ਵੀ ਹੁੰਦੀਆਂ ਜਿਹੜੀ ਉੱਪਰ ਲੰਘਦੀਆਂ, ਇਹੀ ਤਾਰਾਂ ਦਾ ਬਣਾਇਆ ਵਾ ਹੁੰਦਾ।
ਹੂੰ। ਚੋਰੀ ਵੀ ਤਾਂ ਹੀ ਘਟੀ ਆ ਬਾਈ, ਨਹੀਂ ਤਾਂਬੇ ਵਾਲੇ ਤਾਂ ਚੋਰੀ ਹੋਈ ਜਾਂਦੇ ਤੇ ਸਾਲੇ।
ਜਦੇ
ਸਤਿ ਸ਼੍ਰੀ ਅਕਾਲ ਜੀ। ਆ ਛੱਡਿਆ ਹੋਇਆ ਕੰਮ ਭਾਈ ਪਰਸੋਂ ਦਾ। ਇੱਕ ਜਦ ਵਾਲਾ ਬੈਲਟ ਕਰਾਤਾ ਇਹ ਕਹਿੰਦੇ ਚੋਰੀ ਹੋ ਜਾਂਦੇ ਆ, ਉਹਦਾ ਭੜਾਂਗਾ ਚੱਲਦਾ ਹਲੇ ਹੈ। ਚੱਲ ਹੁਣ ਹੋ ਜੂਗਾ ਕੰਮ ਤਾਂ ਇਹਨਾਂ ਨੂੰ ਇੱਕ ਪਾਣੀ ਮੰਗ ਦਿੱਤੇ ਤਾਂ ਹੀ ਫਟਾਫਟ ਰਖਾਇਆ ਹੁਣ। ਇੱਕ ਪਾਣੀ ਲੱਗ ਗਿਆ, ਚੱਲ ਪਾਕੇ ਬਾਈ ਗੰਨਾ ਲਾਉਣਾ ਉਹਦੇ ਫਿਰ ਗਿੱਲ ਰਹੂਗੀ। ਉਹ ਬਿੰਦਰ ਸਿੱਧਾ ਤਾਰੀ ਐ ਓਏ, ਪਰਾਂ ਲਾ ਜਾਣਾ ਇਹਦਾ, ਪਰਾਂ ਪਰਾਂ ਲਾ ਜਾਣਾ ਇਹਦਾ, ਸਿੱਧਾ ਤਾਰ ਆਏ ਇੱਥੇ ਤੇ ਲਿਆ, ਸਿੱਧਾ ਤਾਰ ਦੇ ਬਸ ਆਏ ਆਏ ਲਿਆ ਚੜਾ ਕੇ, ਚੜਾ ਕੇ ਲਿਆ ਇੱਧਰ ਨੂੰ, ਇੱਥੇ ਲਿਆ ਆਏ ਆਏ ਲਿਆ। ਚੱਲ ਕੱਢ ਦੇ ਕੱਢ ਦੇ ਕੱਢ ਦੇ ਕੱਢ ਦੇ ਕੱਢ ਦੇ ਕੱਢ ਦੇ, ਸਿੱਧਾ ਕਰ ਲਾ ਹੁਣ। ਹੌਲੀ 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 ਹੌਲੀ, ਚੱਲ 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 ਚੱਲ, ਥੋੜਾ ਰੱਖ ਥੋੜਾ ਰੱਖ, ਚੱਲ ਠੀਕ ਹੈ, ਚੱਲ ਥੋੜਾ ਗੱਲ ਆ। ਓਏ ਫੜਦੀ ਐ ਰੀ
ਆ ਟਾਇਰ ਉੱਪਰ ਰਹਿਣ ਦੇ ਦੋ, ਬਾਅਦ ਚ ਦੇਖ ਲੈਂਦੇ ਆ, ਕੋਈ ਨਹੀਂ, ਇਹਨੇ ਵੱਢ ਲੈਣ ਦੇ ਉਹਨੂੰ।
ਰਹਿਣ ਦੇ ਇੱਥੇ।
ਹੂੰ।
ਉਹ ਬਗੈਰ ਵੈਲਡ ਕਰੀ ਵੀ ਹੈ।
ਹਲੇ ਹੋਰ ਬਿਲਡਿੰਗ ਹੈ ਵਿੱਚ ਤੇ
ਬਾਪੂ ਚੱਕ ਕਟਰ ਚੜ ਉੱਪਰ।
ਲੈ ਤੂੰ ਚਲਾ ਜਾ ਕੇ।
ਬਾਪੂ ਤੇ ਨਹੀਂ ਚੱਲਣਾ ਸਾਲਾ ਇਹ, ਬਾਪੂ ਦਾ ਟਰੈਕਟਰ ਸਟਾਰਟ ਕਰ ਸਕਦਾ।
ਲਵਾੜੇ ਯਾਰ
ਹਾਂ ਜਾਂ ਕਰਦੇ ਟਰੈਕਟਰ ਸਟਾਰਟ।
ਧਾਨਾ ਵੱਲ ਲਾ ਪੌੜੀ ਨੂੰ।
ਐ ਇੰਨੀਆਂ ਬਿਲਡਿੰਗਾਂ ਚ ਯਾਰ।
ਉਹ ਚ ਕਿਹਾ ਜਦ ਗਲੋਟ ਨਹੀਂ ਦੇ ਕੇ ਥੱਲੇ ਥੱਲੇ ਹੁੰਦੇ ਤੇ ਜਈਓ ਸਾਤੇ ਵੈਲਡ ਕਰਾ ਕੇ ਆਇਆ, ਕਹਿੰਦਾ ਲਿਆ ਕੇ ਵੈਲਡ ਕਰ ਦੋ ਇਹਨੂੰ, ਕਹਿੰਦਾ ਨਹੀਂ ਚੱਕ ਲੈ ਜਾਣਾ ਕਿਸੇ ਨੇ।
ਮੈਂ ਕਿਹਾ ਸਾਨੂੰ ਸਾਨੂੰ ਚੱਕਣਾ ਔਖਾ ਹੋਇਆ ਪਿਆ।
ਐ ਵੈਲਡ ਕਰਿਆ ਉਹ ਸਾਲਾ ਟਾਂਕੀ ਥਾਂ ਤੋਂ ਲਾਤਾ ਜਿਹੜਾ ਉਹ ਹੁੰਦਾ।
ਉਹ ਤੇ ਰੱਖ ਦੀ।
ਮਾੜੇ ਜਿਹਾ ਜਗ੍ਹਾ ਦਾ ਧਾਨਾ ਦਾ ਕਨੈਕਸ਼ਨ
ਚਲੋ ਬਾਈ ਚਲੋ, ਤਾਂ ਕਿਤੇ ਹੁਣ ਹੋਣ ਲੱਗਿਆ ਹੈਗਾ।
ਹੈਗਾ ਕਿ
ਲੰਬਾ ਹੋ ਜਾ, ਲੰਬਾ
ਸੀਧੇ ਹੋ ਜਾ ਸੀਧੇ।
ਮੈਂ ਬੇਟੀ ਮਾਰ ਮੈਂ ਲੈ ਚੱਲ
ਲੰਬਾ ਆ ਜਾ ਵੀਰ।
ਪਿੱਟੀ ਵਾਲਾ ਤੂੰ ਪਿੱਛੇ ਨੂੰ ਗਿਰ ਜੀ ਬੈਠੀ ਪਾ ਕੇ।
ਉਹ ਪਰਾਂ ਨੂੰ
ਕੋਈ ਨਹੀਂ ਕੋਈ ਨਹੀਂ, ਆ ਜਾ ਚੱਕ ਉੱਪਰ ਉੱਪਰ।
ਉਹ ਵਿੱਚ ਨੂੰ ਸਿੱਧੇ ਹੋ ਜਾਓ। ਯਾਰ ਕੀ ਕਰਦੇ ਹੋ?
ਚੱਲ ਤੂੰ ਆ ਚੱਕ।
ਕਿ ਦਿਖਾਵੇ ਕਿਤੇ ਇਹ
ਖਿੱਚੋ,
ਚੱਕਦਾ ਸਹੀ।
ਮਾਰੋ ਜ਼ੋਰ, ਖਿੱਚੋ।
ਉਹ ਸਾਲੀ ਪੱਤੀ ਫਸ ਗਈ ਇੱਧਰ ਕੰਮੇ।
ਖਿੱਚ ਖਿੱਚ ਬਾਈ, ਉੱਪਰ ਚੱਕਦਾ ਹੋਰ।
ਕਿੱਥੇ ਬੰਦਰ
ਪੰਮੇ ਉੱਥੇ ਨਹੀਂ, ਇੱਧਰ ਆਉਣਾ ਪੈਣਾ ਬਾਈ, ਜ਼ੋਰ ਨਹੀਂ ਪੈਂਦਾ, ਪਿੱਛੇ ਹੋ ਜਾ।
ਉਹ ਉੱਪਰ ਚੱਕ ਹੋਣਾ ਬਾਈ, ਉੱਥੇ ਪੱਤੀ ਵਸਦੀ ਹੇਠਾਂ।
ਅੰਬੇ ਇੱਥੇ ਦਾ ਕੀ ਫਾਇਦਾ ਤੈਨੂੰ?
ਪੰਮੇ ਹਲੇ ਉਧਰ ਆ ਪੰਮੇ।
ਉਹ ਤੂੰ ਉੱਪਰ ਦਾ ਚੱਕ, ਮੈਂ ਦੇਖਦਾ ਤੈਨੂੰ ਦੱਸਦਾ ਉਹਨੂੰ।
ਹਾਂ, ਤੂੰ ਇੱਥੇ ਲਾਈਨ ਸੈੱਟ ਲਾਉਣੀ ਹੈ।
ਪੰਮਾ ਸਾਲਾ ਮਕੈਨਿਕ ਬਣ ਜਾਂਦਾ। ਥੱਲੇ ਆ ਜਿੱਥੇ ਜ਼ੋਰ ਦੀ ਲੋੜ ਆ।
ਪੰਮੇ ਹੇਠਾਂ ਆ।
ਓਏ ਇੱਧਰ ਨੂੰ ਆਉਣਾ ਦਾ ਬਾਈ, ਨਹੀਂ ਲੋਟ ਨਹੀਂ ਆਉਣਾ।
ਪੰਮੇ ਆਉਂਦਾ ਨਹੀਂ ਬਾਈ, ਉੱਪਰ ਕਰਾਣਾ ਬਹੁਤ।
ਜਾਨੀ ਹੈ ਜਿਹੜੀ ਆ ਇੱਧਰ ਨੂੰ ਆਉਣਾ। ਚਲੋ
ਬਸ
ਇੱਧਰ ਤੁਸੀਂ ਇੱਧਰ ਘੁੰਮ ਜਾ, ਇੱਧਰ ਘੁੰਮ ਜਾ, ਘੁੰਮ ਜਾ।
ਚਲੋ
ਆ ਜਾਓ ਇੱਧਰ ਨੂੰ।
ਇਹ ਲੈ
ਆ ਲਿਆ ਲਿਆ, ਇੱਧਰ ਨੂੰ ਲਿਆ ਇਹਨੂੰ।
ਮੈਂ ਬੰਦਣੇ ਮੇੜੇ ਚ ਬਾਅਦ ਮਾਂ।
ਚੱਲ
ਅਰੇ ਪੰਮੇ ਕਹਾਂ ਹੋਇਆ ਹੁਣ?
ਪੰਮੇ ਦਾ ਕੋਈ ਫਾਇਦਾ ਨਹੀਂ।
ਮਾਰ ਕਿਤੇ ਰੋੜਾ ਮਾਰਨਾ।
ਪੰਮਾ ਵੀ ਬਾ ਕੁਛ ਨਹੀਂ ਯਾਰ ਗੱਗੇ।
ਹੋਰ ਬੰਦਾ ਲਿਆਉਂਦੇ ਕੋਈ ਹੋਰ ਲਿਆਉਂਦਾ ਹੋਰ।
ਇਹ ਤਾਂ ਨਗ ਪੂਰਾ ਬਸ ਇੱਕ।
ਖਿੱਚੋ ਖਿੱਚੋ ਫਿਰ ਖਿੱਚੋ।
ਲੈ ਲੈ
ਉੱਪਰ ਜਾ ਥੋੜਾ ਜਿਹਾ।
ਇਹ ਲੈ
ਹਲੇ ਕਹਿੰਦੇ ਸਰਪੰਚ ਬਣਾ ਦੋ, ਇਹਨੇ ਘਰ ਤੇ ਨਿਕਲੇ ਕਰਨਾ ਜਾਂ ਨਾਲੀਆਂ ਸਾਫ਼ ਕਰਨੇ ਵਾਲੀ ਲੇਬਰ ਬੈਠੀ ਰਹੇ ਕਰਨਾ, ਦੇਖੀ ਜਾਏ ਕਰਨਾ।
ਮਾੜਾ ਜਿਹਾ ਉੱਪਰ ਚੱਕ ਲੈ ਇੱਕ ਵਾਰੀ।
ਇਹ ਇਹ ਲੈ
ਖਿੱਚ ਨਹੀਂ ਹੁੰਦਾ ਉਹ।
ਲੈ ਇਹ ਲੈ
ਪਾ ਪੇਟੀ ਪਿੱਛੇ ਬਾਈ।
ਲੈ ਇਹ ਲੈ।
ਇਕੱਠੇ ਖਿੱਚ ਕੇ ਰੱਖੋ ਮਾੜਾ ਜ਼ੋਰ ਲਾ ਕੇ। ਕੋਈ ਕੋਈ ਨਹੀਂ, ਅਸੀਂ ਵੇੜਦਾ
ਉਹ ਦੇਖੀ ਤੂੰ ਨਾ ਤਾਰ ਫਾਸ ਦੇ ਉੱਪਰ ਕੇਬਲ
ਖਰਾਬੇ ਆ ਉਹ।
ਅਰੇ ਕੇਵਲ ਫਸੀ ਵੀ ਆ। ਛੱਡ ਥੱਲੇ ਛੱਡ।
ਮਾੜਾ ਜਿਹਾ ਜ਼ੋਰ ਤਾਂ ਲਾਓ।
ਤੇ ਲਾਇਆ ਵਾ ਥੱਲੇ ਨੂੰ ਪੂਰਾ ਜ਼ੋਰ ਯਾਰ। ਇਹ ਲੈ
ਕੰਮੇ ਚੱਲ ਫਿਰ ਛੱਡ ਇਹ ਲੈ ਲੈ। ਤੁਸੀਂ ਤਿੰਨੇ ਨਹੀਂ ਜ਼ੋਰ ਲਾਉਂਦੇ, ਮੈਨੂੰ ਲੱਗਦਾ ਮੇਰੇ ਇਕੱਲੇ ਦੀ ਜ਼ੋਰ ਲੱਗਿਆ ਵਾ। ਜਾਂ ਮੈਂ ਝੂਟਾ ਮਾਰਦਾ ਜਦ ਇਹ ਟ੍ਰਾਂਸਫਾਰਮ ਟ੍ਰਾਂਸਫਾਰਮਰ ਜਦ ਹਿੱਲਦਾ ਜਾਂ ਮੈਂ ਝੂਟਾ ਮਾਰਦਾ।
ਹੁਣ ਮੈਂ ਵੀ ਅਸੀਂ ਕੁਝ ਵੀ ਕਰਦੇ ਹੈਗੇ, ਤੇਰੇ ਹੀ ਜ਼ੋਰ ਆ ਇਕੱਲੇ ਦਾ।
ਛੱਡ ਦੇ ਮਾੜਾ ਫਿਰ,
ਦੇਖੀ ਦੇਖੀ, ਉਹ ਦੇਖ, ਹਾਂ ਦੇਖੀ।
ਛੱਡ ਦੋ ਸਾਰ, ਛੱਡ ਦੋ ਭਾਈ।
ਮੈਨੂੰ ਲੱਗਦਾ ਇਹਨਾਂ ਨੇ ਮੇਰੀ ਥੱਲੇ ਹਿੱਸੇ ਵਾਲੀ ਲਾਈਟ ਪੱਟਤੀ ਹੋਣੀ ਡਾਕਟਰ ਨੇ।
ਖਿੱਚੋ ਮੜਾ ਖਿੱਚੋ ਖਿੱਚੋ ਨਾਲ ਲੱਗ ਗਈ।
ਕੋਈ ਨਹੀਂ ਕੋਈ ਆਉਣ ਦੇ। ਮੜਾ ਨੇੜੇ ਆ ਲੈਣਗੇ ਬਾਈ, ਫਿਰ ਜ਼ੋਰ ਲਾਉਂਗੇ।
ਖਿੱਚ ਕੇ ਰੱਖੋ
ਉੱਪਰ ਨਾ ਫਾਸ ਦੇ ਨਾਲ ਇੰਨੀ ਕਿਹੜਾ
ਯਾਰ ਬਹੁਤ ਦੂਰ ਆ ਉੱਤੇ ਦੇ
ਨਹੀਂ ਨਹੀਂ ਇੱਕ ਮਿੰਟ ਆ ਜਾ।
ਕਿਆ ਹੋ ਗਿਆ ਤੁਹਾਨੂੰ?
ਭਾਈ ਤੇਰੇ ਧਾਨਾਂ 'ਚ ਕੋਈ ਸੁੰਡੀ ਪਈ ਵੀ ਆ। ਚੱਲ ਆਲੇ ਟਰਾਂਸਫਾਰਮ ਨੂੰ ਬੈਠੀ ਆ ਚੜ ਕੇ।
ਚੜ ਗਈ, ਉੱਚੀ ਜਗ੍ਹਾ ਬੈਠੀ ਹੈ।
ਵੇਲਾ ਕਿੱਥੇ ਚੜੀ ਬੈਠੀ ਆ।
ਹਾਂ,
ਜਾਨੂ ਨੇ ਜ਼ੋਰ ਜਾ ਲਾਉਣਾ ਸੁੰਡੀ ਨੇ ਤਾਂ ਟਰਾਲੇ 'ਚ ਪਾ ਦੇਣੀ ਪੱਟ ਕੇ। ਦੱਸ ਦਿਨ ਦੀ ਗੇਮ ਹੋਰ ਆ। ਦੇਖੋ ਜੀ, ਇਹ ਆਪਾਂ ਨੂੰ ਪਤਾ ਨਹੀਂ ਤਾਂ ਲੱਗਣਾ ਵੀ ਛਿੱਟਾ ਵਿੱਚ ਵੀ ਤਕੜਾ ਏ।
ਸਾਲਾ ਡਿੱਕੇ ਦਾ ਕੰਮ ਡਿੱਕੇ ਦਾ ਹੀ ਆ।
ਇਹ ਤਾਂ ਟਰਾਂਸਫਾਰਮ ਕਰਕੇ ਆਪਾਂ ਨੂੰ ਵਿੱਚ ਪਤਾ ਲੱਗ ਗਿਆ ਵੀ ਛਿੱਟਾ ਲੰਬਾ ਏ।
ਹਾਂ,
ਬਾਬਾ ਕੋਈ ਆਉਂਦੇ ਉਹਨੇ ਹੋਰ ਬਣਾ ਲਾ।
ਜੇ ਮਾਰੋ ਤੁਸੀਂ ਜ਼ੋਰ ਲਾਓ ਟਰੈਕਟਰ ਨਾ ਅਗਲੀ ਵਾਰ ਗਾਂ ਮਿੰਟ ਲਾਉਣਾ ਇਹਨੂੰ
ਕਿਆ ਮੈਂ ਕਿਹਾ ਕੋਈ ਨਹੀਂ, ਕੋਈ ਨਹੀਂ ਆ ਜਾਣਾ। ਪੌੜੀ ਜਾ ਕੇ ਟਰੈਕਟਰ ਬੜਾ ਬੜੇ ਵੱਡੀ ਹੈ।
ਲੋੜੇ ਨਹੀਂ।
ਖਿੱਚੋ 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 ਖਿੱਚੋ
ਫੇਰ
ਉਹਨਾਂ ਦਾ ਉੱਪਰ ਨੂੰ ਹੋਏ ਨਾ ਜਿੰਨਾ ਖਿੱਚਣਾ।
ਖਿੱਚੋ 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 ਖਿੱਚੋ।
ਗਾਨਾ ਵੀ ਇੱਧਰ ਗਲਤ ਖੜਾ ਰਿਹਾ, ਨੂੰ ਉੱਧਰ ਥੋੜਾ ਉਹ ਆ ਜਾਂਦਾ।
ਲੈ ਬਾਈ।
ਕਾਤੇ ਕਿਆ ਇੰਦਰ
ਹੁੰਦੀ ਆ
ਸਿੱਧਾ ਜਾ ਕੇ ਜਾਣਾ ਇਹਨੇ, ਸਿੱਧਾ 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 ਜਾਣਾ ਇਹਨੇ।
ਫੋਰ ਬਾਈ ਫੋਰ ਲੋ ਲਾ ਕੇ ਫੋਰ ਬਾਈ ਫੋਰ ਲਾ ਦੇ ਬਸ।
ਹਾਂ
ਬਗਾ ਉਹ ਲੱਭ ਲਾ
ਲੋ ਲਾ ਲਈ, ਲੋ ਪਹਿਲਾਂ ਫੋਰ ਬਾਈ ਫੋਰ ਲਾ ਲਿਆ। ਕਲੱਚ ਦਾ ਦੱਬ, ਕਲੱਚ ਦੱਬ।
ਤੂੰ ਬਈ ਆ,
ਛੱਡ ਗੇਰ ਲੱਗਣਾ
ਪੈ ਗਿਆ, ਪੈ ਪੈ ਗਿਆ।
ਥੋੜਾ
ਫੇਰ ਛੋਟਾ ਲਾ
ਤੂੰ ਬਈ ਆ,
ਲੈ ਮੇਰੇ ਕੋਲ ਛੱਡ
ਹਲੇ ਵੀ ਬੜਾ ਗੇਰ ਲੱਗਦਾ ਮੈਨੂੰ।
ਨਾ ਇੰਨਾ ਥੋੜਾ ਜਿਹਾ ਹੈਗਾ।
ਡਬਲ ਡਾਊਨ ਕਰ ਦੇ ਚੜਾਏਗਾ।
ਹੋਰ ਬਾਈ ਫੋਰ ਤਾਂ ਲੱਗਿਆ ਮੈਨੂੰ ਲੱਗਦਾ ਕਿ ਲੱਗਿਆ ਪਿਆ।
ਇਹਦੇ ਕੋਲ ਚੱਕ
ਡਬਲ ਡਾਊਨ ਕਰ ਲੈ, ਉਹ ਡਬਲ ਡਾਊਨ ਕਰ ਮਾਮਾ।
ਚੱਲ
ਚੱਲ ਬਾਈ ਹੁਣ ਇਹਨੂੰ ਭਜਾਇਆ ਜੀ ਹਸਪਤਾਲ, ਉਹਦੇ ਬਾਅਦ ਨਵਾਂ ਚੱਕ ਕੇ ਲਿਆਉਂਦੇ ਆ ਉੱਥੇ ਤੇ।
ਮੈਂ ਟਾਇਰ ਨਾ ਖੜਾ
ਜੇ ਟੂਟੀ ਜਿਹੀ ਲੋੜ ਨਹੀਂ ਤੈਨੂੰ, ਆ ਚੀਜ਼ ਨਹੀਂ ਖੁੱਲਣੀ ਹੈਗੀ।
ਲੈ ਬਾਈ
ਮੈਂ ਪਹਿਲਾਂ ਖੋਲਤੀ
ਲਿਆਂਦਾ, ਬੜੀ ਛੇਤੀ ਮੁੜੇ ਆ, ਛੇਤੀ ਮੁੜ ਗਿਆ।
ਅੱਛਾ ਪਹਿਲਾਂ ਖੋਲਤੀਆਂ ਹੈ ਉੱਥੇ ਕਾਗਜ਼ ਪੱਤਰ ਪੂਰੇ ਤੇ ਬਸ ਗਏ, ਉਹ ਛੱਡਿਆ ਆ ਚੱਕ ਲਿਆ।
ਉਹ ਤੇਰੀ ਲੱਗਣੀ ਤੇਰੀ ਲੱਗਣੀ ਪੈਣਾ ਜਿੱਥੇ।
ਅੱਧਾ ਘੰਟਾ ਲੱਗਿਆ ਉੱਥੇ ਬਸ।
ਗਰਮੀ ਆ ਗਈ, ਗਰਮੀ ਬਹੁਤ ਆ ਰਹੀ।
ਘੰਟਾ ਕੁ ਲੱਗਿਆ ਰੋਟ ਲਾ ਹੋ ਗਈ।
ਆਹ ਅੱਧਾ ਘੰਟਾ ਉੱਥੇ ਲੱਗਿਆ, ਅੱਧਾ ਪੌਣਾ ਘੰਟਾ ਜਾਣਾ ਉਹਨੂੰ, ਸਵਾ ਕੁ ਘੰਟਾ ਲੱਗ ਗਿਆ।
ਹੂੰ ਅੰਦਰ ਤਿੰਨ ਦਾ ਫੋਨ ਆ ਗਿਆ, ਘੰਟਾ ਤਿੰਨ ਦੇ ਫੋਨ ਚ ਕੱਢਤਾ ਮੈਂ,
ਉਹੀ ਕਿ ਸਵਾ ਕੁ ਘੰਟਾ ਡੇਢ ਘੰਟਾ ਲਾ ਲਾ। ਚੱਲ ਹੁਣ ਟਾਈਮ ਤਾਂ ਦੇਖ ਕੇ ਨਹੀਂ ਤੇ ਤੁਰੇ। ਹੁਣ ਤਾਂ ਦੁਪਹਿਰਾ ਹੋ ਗਿਆ ਉੱਪਰ ਤੇ ਐਨ ਚੰਗੀ ਤਰ੍ਹਾਂ।
ਭੱਗ ਗਿਆ, ਮੁੜ ਗਿਆ ਮੋਟਰਸਾਈਕਲ। ਉੱਥੇ ਸ਼ਾਮਾਂ ਮਾ ਖੜਾ ਤਾ, ਉਹਦੇ ਕਿੱਥੇ ਖੜਾ ਹੁਣ, ਧੁੱਪ ਆ ਗਈ।
ਓਏ ਹੋਏ
ਹੂੰ
ਓਏ ਹੋਏ, ਕਿਆ ਗਰਮੀ ਬਹੁਤ ਆ ਬਈ,
ਨਾ ਗਰਮੀ ਕਿੱਥੇ, ਠੰਡ ਆ। ਜਹਾ ਗੋਲ ਹੋ ਜਾ।
ਬਹੁਤ ਬਹੁਤ ਗਰਮੀ।
ਹਾਂ
ਉਹ ਪਿਆ
ਕਿਆ ਚਾਹੀਦਾ?
ਸਪਰਿੰਗ ਜਾ ਆ ਪਿਆ।
ਮੇਰੇ ਕੋਲ ਮੈਂ ਲੈ ਕੇ ਗੱਡੀ ਜੀ ਮੈਂ
ਨਹੀਂ ਉਹ ਬੋਲਿਆ ਸੀਸਾ ਗਿਆ ਖੋਲਣ ਨੂੰ, ਉਹ ਲੰਘ ਗਿਆ ਗਲੇ ਫਿਰ।
ਕਾਹਦਾ ਸੀਸਾ
ਇਹਦਾ ਉਹ ਕਹਾਂ ਹੁੰਦਾ ਤੈਨੂੰ
ਉਹਦਾ ਕੋਈ ਲੋੜ ਨਹੀਂ, ਉਹ ਪਾਣੀ ਪੂਣੀ ਦਾ ਹੁੰਦਾ ਮਾਮਾ।
ਲੋੜੇ ਨਹੀਂ ਉਹਦਾ ਕੋਈ ਕਰਨ ਦਾ ਹੈ ਤਾਂ ਹੈਗਾ ਨਵਾਂ ਆ ਗਿਆ ਉਹ।
ਇਹ ਲਿਫਟ ਚੱਕ ਨਹੀਂ ਉੱਪਰ ਹੋ ਜੀ।
ਉਹ ਤੇਰਾ ਹੱਥ ਪਾਲਾ ਸਾਲਾ ਗੋਲ ਗੋਲ ਗੱਲਾਂ ਮਾਰੀ ਜਾਂਦਾ ਲੈ।
ਬਣਾਈ ਚਾਲੂ
ਚੱਲ
<laughs>
ਹਨਾ ਸਾਲਾ ਗੱਲਾਂ ਨਹੀਂ ਮਰੀ ਜਾਂਦਾ।
ਇਹਨੂੰ ਵੀ ਨਾ ਬੱਤੀਆਂ ਬਣਾਉਣੀਆਂ ਪੈਂਦੀਆਂ ਉੱਕਣੇ। ਐਂਗਲ ਐਂਗਲ ਪਰ ਆ ਜਾਊਗਾ।
ਇੱਕ ਬੱਤੀ ਆ ਜਾਣੀ, ਇੱਕ ਬੱਤੀ ਤਾਂ ਲਾਉਣੀ ਪੈਣੀ ਆ।
ਇੱਕ ਲਾ ਦੇ ਇੱਕ ਹੀ
ਇੱਕ ਬਾਹਰ ਨਹੀਂ ਉਹ ਲਾ ਦੇਣੀ ਬਸ।
ਲਾ ਤਾਂ ਹੈਗੀ ਆ। ਹਾਂ ਬੰਦਾ ਕਿੱਥੇ ਆ? ਨਾ ਨਾ ਹੈਗੀ ਆ। ਹਾਂ ਬਸ ਚਲਾ ਦੇ ਬਸ ਇਹਨੂੰ।
ਮੁਰੇ ਨੂੰ ਕਰਨਾ ਹੁਣ ਕਿ ਸੱਜੀ ਹੋ ਜਾਣਾ ਹੈ।
ਲੈ ਬਈ ਹੋ ਗਿਆ ਫਿੱਟ ਅੱਜ?
ਹਾਂ ਹੋ ਗਿਆ ਭਾਈ,
ਹੋ ਗਿਆ।
ਫਿੱਟ ਨਹੀਂ ਹੋਇਆ, ਰੱਖੋ ਜਾਂਦਾ ਉੱਪਰ।
ਅਸੀਂ ਵੀ ਫਿੱਟ ਕਰਤੇ।
ਲਿਆ ਪੱਤੀ ਲਿਆਓ ਜਿਹੜੀ ਹੈਗੀ। ਤੁਸੀਂ ਇੱਥੇ ਖੜ
ਬੱਤੀ ਹਸਵੀਰ
ਪੱਤੀ ਕਿੱਥੇ ਆ?
ਕੇ ਪੱਤੀ ਸਿੱਟ ਲਓ।
ਕਿੱਥੇ ਆ?
ਉਹ ਬਈ ਤੇ ਬੱਚੇ ਪਰ
ਉੱਤਰ ਤੇ ਬਹਿਣਾ ਪੈਣਾ ਇਹਦੇ ਚ।
ਬੰਨ ਦੂੰਗਾ ਸ਼ਾਮ ਨੂੰ।
ਪੱਤੀਆਂ ਜਿਹੀਆਂ ਬੰਨਣੀਆਂ ਪੈਣੀਆਂ। ਨਹੀਂ ਨੁਕਸਾਨ
ਹਸਵੀਰ ਟਰੈਕਟਰ ਕੱਢ ਦੇ ਬਾਹਰ।
ਲਿਆ
ਉਹ ਲੜਕਾ ਚੱਕੋ ਬਈ
ਲੋੜ ਨਹੀਂ ਜਿਹੜੀ ਲੋੜ ਉਹਨੇ।
ਆ ਭਾਈ ਪੱਤੀ
ਹੁਣ ਕਿਆ ਲੋੜ ਹੈ? ਕੱਢ ਦਵਾਂ ਬਾਈ। ਆਏ ਫਿਟਿੰਗ ਫੜਾਣਾ ਜੀ।
ਲੈ
ਹੈ ਰੱਖੀ ਹੋਣੀ ਆ ਉੱਧਰ।
ਅੱਗੇ ਬਸ ਹੋ ਗਈ ਓਏ ਦੁਪਹਿਰੇ ਚ।
ਬਾਬਾ ਟਰੈਕਟਰ ਲੱਗਾ ਦੇਖਾਂ
ਬਸ ਬਸ ਹੋ ਗਈ ਦੁਪਹਿਰੇ ਚ ਗਰਮੀ ਹੈ।
ਧੁੱਪਾਂ ਜ਼ਿਆਦਾ, ਧੁੱਪਾਂ ਜ਼ਿਆਦਾ,
ਹੂੰ
ਆਏ ਦੋ ਹੱਥ ਜੋੜਦੇ ਆ।
ਦਿਨ ਭੁੱਲਿਆ,
ਧੁੱਪਾਂ ਦੇਖ ਲਾ ਬਾਬਾ।
ਕਹਿੰਦਾ ਦਿਲ ਭੁੱਲ ਗਿਆ ਰੱਬ।
ਉਹੀ ਕਾ ਦਿਨ ਭੁੱਲਿਆ ਵਾ ਰੱਬ।
ਬਾਰਾਂ ਇੱਕ ਬਾਰਾਂ ਇੱਕ ਦਾ ਟਾਈਮ ਆ, ਜਾਣ ਵਾਲੀ ਕੰਮ ਆ।
ਹੋਰ
ਬਾਈ ਨਹੀਂ ਐਨੀ ਦੀ ਠੰਡ ਜੀ ਹੁਣ ਲੱਗ ਜਾਂਦੀ ਹੈ।
ਉਹ ਭਾਈ ਡੋਡੀ ਬਾਈ ਵੀ ਆ ਦੇਖ,
ਰੋਟੀ ਤਾਂ ਹੈਗੀ ਆ, ਰੋਟੀ ਤਾਂ ਹੈਗੀ ਆ, ਹੁਣ ਕਿਆ ਕਰੀਏ? ਕਹਿੰਦਾ ਵਿਹੜੇ ਬੰਨ੍ਹਦੀ ਆ, ਮੈਂ ਮਰਨਾ ਹੁਣ।
ਲੈ
ਬਸ ਸ਼ਾਮ ਨੂੰ ਬੰਨ ਦੂੰਗਾ, ਇਹਨੇ ਗਿਰ ਗਈ।
ਸ਼ਾਮ ਨੂੰ ਬਾਲੀ ਮਿਹੜੇ ਜਿਹੜੀ ਗਿਰ ਗਈ ਤੇਰੀ
ਸ਼ਾਮ ਲਾ ਦੂੰਗਾ ਅੱਧਾ ਘੰਟਾ, ਨਾਲੇ ਬੈਠ ਕੇ ਬੰਨਣੇ ਨੂੰ ਸਵਾਰ ਕੇ।
ਲੈ ਮੇੜ ਕੋਈ ਕਿਹੜੀ ਗਿਰੀ ਹੈ?
ਉਹ ਨਹੀਂ ਮਾੜਾ ਮੋਟਾ ਫੁੱਟਾ ਬਾਈ, ਤਕਲੀਫ ਹੁੰਦੀ ਹੈ ਜੇ ਤੋਦਾ ਨਹੀਂ ਹੈ, ਪੱਕੇ ਵੇ ਹੈ।
ਹੁੰਦੀ ਆ ਹੁੰਦੀ ਆ।
ਉਹ ਕਿਹੜੀ ਗਿਰੀ ਆ? ਉਹ ਉਹਦਾ ਦਾਣਾ ਥੋੜੀ ਗਿਰਿਆ।
ਹੈ ਉਹ ਪਾਣੀ ਲਾ ਜਾਣਾ ਥੱਲੇ ਉਹਨੂੰ,
ਉਹ ਕੰਬਾਈਨ ਨੇ ਵੀ ਨਹੀਂ ਚੱਕਣੀ ਹੈਗੀ ਉਹ।
ਜੇ ਵੱਢ ਦੇਣੀ ਆਪਾਂ ਨੂੰ ਜਦੋਂ।
ਜਾਂ ਹੁਣ ਪਾਣੀ ਛੱਡਣਾ ਉਹਨੂੰ ਪਾਣੀ ਲਾ ਜਾਣਾ ਥੱਲੇ ਲੱਗੀ ਬਾਲੂ ਦੀ।
ਬਾਪੂ ਮੇਰਾ ਫੋਨ ਕਰਦਾ।
ਆਪਾਂ ਵਿਹੜੇ ਬੰਨ ਗਏ।
ਫੋਨ ਕਿੱਥੇ ਮੇਰਾ?
ਹਾਂ
ਫੋਨ ਕਿੱਥੇ ਆ?
ਫੋਨ ਫੋਨ ਕਿਹਦਾ ਏ?
ਮੈਨੂੰ ਕਿਆ ਪਤਾ,
ਉਹ ਪਿਆ ਤੇਰਾ।
ਲੈ ਚੱਕ ਕੇ ਮੋਟਰਸਾਈਕਲ ਨੇ ਰੱਖਿਆ ਇੱਥੇ।
ਮੈਂ
ਆਪ ਹੀ ਦੱਸ।
ਤੁਹਾਨੂੰ ਉਹ ਫੜਾਇਆ ਤਾਂ ਤੈਨੂੰ
ਉਹ ਮੈਂ ਰੱਖਿਆ ਕਹਿ ਤਾਂ ਰਿਹਾ, ਮੈਂ ਕਿਹਾ ਮੁੱਕਰਿਆ ਯਾਰ ਦੱਸ।
ਦੋ ਵਾਰ ਪੰਮੇ ਦਾ ਵੀ ਫੂਰ ਗਿਰ ਲਿਆ ਇੱਕ ਵਾਰ ਐਪਲ ਦਾ।
ਨਾ ਐਪਲ ਦਾ ਨਹੀਂ ਤਾਂ ਗਿਰਿਆ, ਦੂਆ ਗਿਰਿਆ ਤਾਂ ਤਾਂ ਹੀ ਤਾਂ ਮਖੌਲ ਕਰਦਾ ਤਾ, ਕਹਿੰਦਾ ਬਹੁਤ ਮਹਿੰਗਾ ਫੋਨ ਆ ਲੈ।
ਮੇਰਾ ਵੀ ਗਿਰ ਲਿਆ। ਆ ਆ ਦੇਖ, ਆ ਦੇਖ ਬੈਕ ਸਾਈਡ ਦੇ ਫੋਨ ਦੀ ਕੇਜੀ।
ਤੈਂ ਤਾਂ ਉਦੋਂ ਭੰਨਿਆ ਗੇਰ ਕੇ ਭਲਾ। ਆ ਮੈਨੂੰ ਮਖੌਲ ਕਰੀ ਕਹਿੰਦਾ ਬਹੁਤ ਚੱਜ ਦਾ ਫੋਨ।
ਕਿਆ ਕਰੇ,
ਮੈਂ ਕੋਈ ਨਹੀਂ ਭਾਈ,
ਉਹ ਫੋਨ ਵੱਜਦਾ ਕਿਹਦਾ ਏ? ਇੱਕ ਤਾਂ ਬੈਲ ਆ, ਏਡੇ ਏਡੇ ਮਹਿੰਗੇ ਫੋਨ ਦਾ ਬੈਲ ਨਹੀਂ ਆਉਂਦੀ ਇਹਦੀ।
ਬੈਲ ਥੋੜੋ ਲਾਉਣੀ ਆ, ਇਹ ਸਾਇਲੈਂਟ ਮੂਡ ਵਾਲੇ ਆ ਇਹ।
ਤੇਰੀ ਬਾਈ
ਫੜ ਦੇਖੀ ਕਿਹਦਾ ਇਹਦਾ। ਓਏ
ਮੈਂ ਤਾਂ ਕਹਿੰਦਾ ਤਾਰ ਜੀ ਬੰਨ੍ਹਦੇ ਆ ਸਾਲੇ ਨੂੰ।
ਮੈਂ ਇਹਨਾਂ ਨਾਲ ਚੱਲਦੇ ਨੇ
ਇੱਕ ਇੰਨੀ ਗਰਮੀ ਲੱਗੇ ਫੋਨ ਧੁੱਪਾਂ 'ਚ ਗਰਮ ਹੋ ਗਿਆ ਪਿਆ।
ਇੱਕ ਬਾਈ ਤਾਂ ਬੰਦ
ਉਹ ਤਾਂ ਹੋਣਾ ਹੀ ਆ ਫਿਰ, ਬੰਦਾ ਗਰਮ ਹੁੰਦਾ ਉਰੇ।
ਉਹ ਇੱਧਰ ਅਸੀਂ ਗਰਮ ਹੋਏ ਪਏ ਆ।
ਲੋ ਬਾਈ ਕਰਦਾ ਫਿੱਟ।
ਜਾਂ ਸ਼ਾਮਾਂ ਤੀ ਜਾਂ ਰੱਖਿਆ ਤਾਂ ਜਦ ਉੱਥੇ ਰੱਖਿਆ ਤਾਂ ਜਾਂ ਸ਼ਾਮਾਂ ਤੀ।
ਹੁਣ ਸਾਨੂੰ ਦੋ ਆ ਗਿਆ ਬਾਈ, ਬਲੌਗ ਬੰਦ ਆ ਵੀ ਗਰਮੀ ਬਹੁਤ ਆ, ਮਾਫੀ ਦਿਓ ਸਾਨੂੰ।
ਠੀਕ ਆ ਜੀ। ਸਤਿ ਸ੍ਰੀ ਅਕਾਲ ਜੀ। ਲੱਗੇ ਹੋ ਭਾਈ ਸਿੱਟਣ ਆ ਦੇਖਤਾ ਰੇ, ਠੀਕ ਆ ਬੰਬੇ ਗੰਡੋਲੇ ਵਾਲਾ ਹੈ,
ਬਹੁਤ ਵਧੀਆ। ਹੂੰ,
ਰੂੜੀ ਰੂੜੀ ਹੈ ਰੂੜੀ।
ਰੂੜੀ ਗੰਡੋਲੇ ਵਾਲੀ ਆ ਰੂੜੀ ਹੈ, ਬਚਿਆ ਪਿਆ ਨਾ।
ਰੂੜੀ ਖਾ ਐਨ ਵਧੀਆ, ਐਨ ਵਧੀਆ, ਪੂਰਾ ਪੂਰਾ।
ਹਾਂ, ਇੱਕ ਮਧਾਣੀ ਦੀ ਨਿਗਾਹ ਰੱਖਣੀ ਪੈਣੀ ਆ ਬਸ, ਵਿੱਚ ਕੱਢਣਾ ਪੈਣਾ ਗੱਲ ਦੀ ਗੱਲ ਚ ਹੋਇਆ ਮਾੜਾ ਮੋਟਾ ਹੈ ਕਾਕੰਡਾ ਬਾਈ ਦੀ ਚਾਰ ਟੁਕੜੀਆਂ ਬਹੁਤ ਹੈ ਨਾ, ਚਾਰ ਨਹੀਂ ਪੰਜ ਛੱਡ ਦਿੰਦਾ ਬਸ, ਚਾਰ ਵੀ ਬਹੁਤ ਹੈ।
ਹੈ ਕਾਕੰਡਾ। ਹੂੰ, ਬਹੁਤ ਆ, ਬਹੁਤ ਆ, ਬਹੁਤ ਆ ਚਾਰ।
ਕੋਰੇ ਇੱਕ ਕੋਰੇ ਇਹਨੇ ਸਾਰਾ ਕਾਲਾ ਹੋ ਜਾਣਾ, ਠੀਕ ਨਹੀਂ?
ਹਾਂ, ਸਾਰਾ ਹੋ ਗਿਆ। ਮਿੱਟੀ 'ਚ ਜਾਨ ਬਥੇਰੀ ਆ, ਗੰਨੇ ਵਾਲੇ ਖੇਤ ਚੋਂ ਮਿੱਟੀ ਆਈ ਦੀ ਆ।
ਹੋਰ
ਪਹਿਲਾਂ ਸਿੱਟ ਲਾ, ਬਾਅਦ ਚ ਚੁਗ ਲਈ।
ਆਹੋ ਬਾਅਦ ਵਿੱਚ ਚੁੱਕ ਦੂੰਗਾ, ਪਹਿਲਾਂ ਸਿੱਟ ਲਵਾਂ।
ਹੂੰ,
ਹੋਰ
ਵਧੀਆ। ਇਹਦੇ ਆਲੇ ਦੁਆਲੇ ਵੀ ਮਾੜੀ ਜਿਹੀ ਗੜਾਈ ਕਰ ਦਿੰਦਾ, ਉਹਦੀ
ਕਿਹਦੀ ਉਹ ਕਰ ਦੂੰਗਾ, ਹਲੇ ਕਿਆ ਕਢਾਈ ਹੈ, ਤਾਂ ਹੁਣ ਜੇ ਰਲਣਾ ਹੈ ਕਢਾਈ ਹੁਣੀ ਦੀ, ਫੇਰ ਖੁਰਪੇ ਨਾਲ ਗੁੱਡਣਾ, ਫੇਰ ਪੱਧਰਾ ਕਰਨਾ ਹੈ ਨਾ, ਫੇਰ ਇਕੱਠੇ ਲੱਗਣ ਲਸਣ ਲੱਗਣਾ ਹੈ।
ਉਹਦੇ ਵੀ ਪਾ ਦੀ, ਪਾ ਦੀ ਜੜ ਚ, ਹੋਰ ਜੜ ਚ ਪਾ ਦੀ। ਉਹ
ਪਾ ਦੂੰਗਾ ਜੜ ਚ, ਜੜ ਚ ਸਾਰੇ ਸਿੱਟ ਦੂੰਗਾ ਉਹਨਾਂ ਚ ਵੀ।
ਮੈਂ ਤਾਂ ਕਹਿੰਦਾ ਇੰਨੀ ਕੁ ਕਿਆਰੀ ਬਣਾਉਣੀ ਲੈ।
ਅੱਛਾ
ਕਹਿੰਦਾ ਅਸੀਂ ਤਾਂ ਖਾਂਦੇ ਨਹੀਂ ਲਸਣ, ਅੱਜ ਮੁੱਲ ਲੈ ਕੇ ਆਇਆ,
ਵੀ ਯਾਰ ਇੱਕ ਤੇ ਦੋ ਚਾਰ ਪੁੱਥੀਆਂ ਪੈਂਦੀਆਂ ਵਿੱਚ ਸਬਜ਼ੀ ਦੇ।
ਅੱਜ ਮੁੱਲ ਲੈ ਕੇ ਆਇਆ।
ਹਾਂ
ਕੈਰਟ ਆਇਆ ਬਹੁਤ ਮਹਿੰਗਾ ਕਹਿੰਦਾ ਲਸਣ ਦਾ
ਤਿੰਨ ਸੌ ਰੁਪਏ ਕਿਲੋ,
ਰੇਟ ਦਾ ਲਸਣ ਦਾ ਖਾਸਾ ਹੈ,
ਹੈ,
ਤਿੰਨ ਸੌ ਰੁਪਏ ਕਿਲੋ ਆ।
ਹੋਊਗਾ ਤਿੰਨ ਸੌ ਰੁਪਏ ਕਿਲੋ।
ਹਾਂ ਹਾਂ,
ਰਾਤ ਪੰਜ ਸੌ ਦਾ ਮੰਡੀ 'ਚ।
ਪੰਜ ਸੌ ਦਾ ਤੇ ਵੱਧ ਗਿਆ ਹੋਣਾ ਰੇਟ ਹੋਰ ਵੀ।
ਹੂੰ।
ਮੈਂ ਤਿੰਨ
ਪੰਜ ਸੌ ਰੁਪਏ ਕਿਲੋ।
ਹਾਂ, ਰਾਤ
ਸੌ ਰੁਪਏ ਕਿਲੋ ਦਾ ਮੈਨੂੰ ਪਤਾ ਸੀਗਾ।
ਹਾਂ, ਬਹੁਤ ਮਹਿੰਗਾ ਹੋ ਗਿਆ।
ਉਹ ਪੰਜ ਸੌ ਰੇਟ ਦਾ ਤਾਂ ਫਿਰ ਮੈਨੂੰ ਵੀ
ਮੰਡੀ ਦਾ ਰੇਟ।
ਕੱਲ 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 ਮੰਡੀ ਤੇ ਲੈ ਕੇ
ਮਹਿੰਗਾ ਦਿੰਦੇ ਉਹ, ਇੰਨਾ ਨਹੀਂ ਹੈਗਾ। ਦੋ
ਲਸਣ ਵੀ ਦੇਖਣ ਵਾਲਾ ਤਾਂ
ਆਇਆ,
ਸੌ ਸੱਤਰ ਅੱਸੀ ਕਿਹਾ ਉਹਨੇ,
ਐਡੀ ਗੱਠੀ ਦੀ ਐਡੀ ਪੰਜ ਸੌ ਰੁਪਏ ਕਿੱਲੋ।
ਕੱਲ ਕੱਲ ਅਮਨਾ ਲੈ ਕੇ ਆਇਆ ਬੀਜਣ ਵਾਸਤੇ, ਚਾਰ ਸੌ ਰੁਪਏ ਮਿਲਿਆ ਮੰਡੀ ਚੋਂ।
ਦੋ ਸੌ ਅੱਸੀ ਕਿਹਾ ਉਹਨੇ ਮੈਨੂੰ, ਦੋ ਸੌ ਅੱਸੀ।
ਚੱਲ ਦੱਸ ਦੇਣਾ ਤਾਂ ਕਹਾ ਬਾਈ ਮੈਂ ਯੂਟਿਊਬਰ ਹੈਗਾ, ਆਲ ਇੰਡੀਆ ਤੇ ਮੇਰੀਆਂ ਵੀਡੀਓ ਜਾਂਦੀਆਂ, ਰੇਟ ਨਾ ਵੱਧ ਦੱਸਦੀ, ਨਹੀਂ ਤੇਰੀ ਵੀਡੀਓ ਪਾ ਦੇਣੀ ਗਾ।
ਨਹੀਂ, ਵੀਡੀਓ ਪਾ ਦੇਣੀ ਹੈ।
ਲਾ ਲਾ
ਨਹੀਂ, ਪਿੰਡ ਵਾਲੇ ਸਾਰੇ ਬੁਲਾ ਲਿਆਉਣੇ ਗੇ। ਦੇਖ ਲੈ ਕਿੰਨੇ ਚੈਨਲ ਆ ਗਏ।
ਚੱਲ ਲੱਗਦਾ ਘੱਟ ਹੈ।
ਉਹ ਕਹੀ ਜਾਵੇ ਮੈਨੂੰ, ਕਹਿੰਦਾ ਗਰਮੀ ਬਹੁਤ ਹੈ।
ਹਾਂ,
ਮੈਂ ਮੈਨੂੰ ਗਰਮੀ ਲੱਗਦੀ ਹੈ, ਕਹਿੰਦਾ ਮੈਨੂੰ ਲੱਗਦੀ ਹੈ ਗਰਮੀ, ਵੈਸੇ ਹੋ ਜ਼ਿਆਦਾ ਹੈ, ਠੀਕ ਨਹੀਂ ਗੱਲ?
ਗਰਮੀ ਹੈ ਉਹ ਬਹੁਤ। ਉਹ ਜੇ ਗਰਮੀ ਪਊਗੀ ਤਾਂ ਉਹਨਾਂ ਨੂੰ ਫਾਇਦਾ ਆਪਣੇ ਨੂੰ।
ਫਾਇਦਾ ਤਾਂ ਹੈਗਾ ਇਹਦਾ, ਉਹ ਨਾ ਸੁੱਖ ਸਾਂਦ ਦਿਖਦੀ ਮੈਨੂੰ ਫਿਰ, ਇਹ ਵੀ ਗੱਲ ਹੈ ਨਾ ਨਾਲ,
ਹਾਂ, ਇਹ ਵੀ ਪੰਗਾ ਜ਼ਿਆਦਾ ਗਰਮੀ ਨਾਲ ਫਿਰ ਮੀਂਹ ਦਾ ਵੀ ਪੰਗਾ।
ਇੰਨੀ ਗਰਮੀ ਵੀ ਨਹੀਂ ਚਾਹੀਦੀ।
ਇਹ ਵੀ ਪੰਗਾ ਪੈਣਾ ਹੈ। ਇੰਨੀ ਵੀ ਨਹੀਂ ਚਾਹੀਦੀ ਹੈ, ਸਾਲਾ ਮੀਂਹ ਚ ਬੋਲਦਾ ਗਰਮੀ ਜਿਹੜੀ, ਠੀਕ ਨਹੀਂ?
ਹਾਂ, ਗਰਮੀ ਨਹੀਂ ਬੋਲਦੀ, ਮੀਂਹ ਬੋਲਦਾ।
ਉਹ ਗਰਮੀ ਮੀਂਹ ਚ ਬੋਲਦੀ ਮਾ,
ਅੱਜ ਦੁਪਹਿਰਾ ਪੂਰਾ,
ਹਾਂ,
ਜਿਹੜੀ ਗਰਮੀ ਹੈ ਨਾ ਮੀਂਹ ਚ ਬੋਲਦੀ ਆ ਇਹ।
ਅੱਜ ਦੁਪਹਿਰਾ ਪੂਰਾ ਕੜਕ ਕੇ ਲੱਗਿਆ।
ਕੜਕ ਕੇ ਲੱਗਾ ਛਾਪ, ਮਰ ਗਿਆ ਕੁੱਤਾ, ਦੱਬਤਾ ਮੈਂ ਉੱਥੇ, ਮਰ ਗਿਆ ਕਾਲਾ ਜਿਹਾ।
ਨਾ ਕੁੱਤਾ ਮਰ ਲਿਆ ਉਹ।
ਮੈਂ ਤੈਨੂੰ ਕਿਹਾ ਵੀ ਇੱਕ ਦੋ ਦਿਨ ਦਾ ਪ੍ਰਾਹੁਣਾ ਇਹ,
ਹਾਂ
ਤੇਰੀ ਜੀਭ, ਹੈਲੋ, ਇਹਦੀ ਜੀਭ ਹੀ ਕਾਲੀ ਆ।
ਹੁਣ ਮੈਂ ਟੋਬੇ ਮੈਂ ਕਿੱਥੇ ਜਾਊਂਗਾ, ਉੱਥੇ ਦੱਬੂਗਾ ਮੁਸਕ ਮਾਰੂਗਾ ਫਿਰ।
ਹੈ,
ਇਹਨੇ ਕਿਹਾ ਵੀ ਇੱਕ ਦੋ ਨੂੰ ਕੋਈ ਕੱਢੂਗਾ ਬੋਲੋ, ਦੋ ਦਿਨ ਕੱਢੇ ਦੀ ਜੀਭ ਪਰ ਜਾਂ ਕਾਲਾ ਤੈਲ ਆ ਇਹਦੀ ਜੀਭ ਪਰ। ਚੰਗੇ ਚੰਗੇ ਬੱਚਨ ਕਰਾਇਆ ਕਰੋ ਇਹ ਤੇ।
ਚੰਗੇ ਬੱਚਿਆਂ ਤਾਂ ਇਹਦੀ ਮਰਜ਼ੀ ਆ ਹੁਣ ਕਰਨਾ ਨਾ ਕਰਨਾ, ਪਰ ਇਹਦਾ ਆਪਣਾ।
ਓਏ ਨਹੀਂ, ਉਹ ਦਿਖਦਾ ਤਾਂ ਉਹਨੂੰ ਵਿਚਾਰੀ ਕੁੱਤੀ ਦੇ ਨਾ ਥਣਾ ਕੋਲ ਜਾਂਦਾ ਹੀ ਤਾਂ ਮੂੰਹ ਦਾ, ਉਹ ਮਾੜਾ ਰਹਿ ਗਿਆ।
ਕਮਜ਼ੋਰ ਉਹ ਤੂੰ ਸੇਵਾ ਕਰ ਦਿੰਦਾ ਉਹਦੀ ਜੇ ਤੈਨੂੰ ਪਤਾ ਤਾਂ।
ਸੇਵਾ ਹੁਣ ਹੋਰ ਕਿਆ ਕਰੀਏ, ਸਾਡੇ ਬਰਗਰ ਅਸੀਂ ਖਿਲਾਉਂਦੇ ਉਰੇ, ਠੰਡੇ ਅਸੀਂ ਪਿਲਾਉਂਦੇ ਆ, ਹੋਰ ਕਿਆ ਕਰੀਏ ਉਹਨੂੰ,
ਉਹ ਬਰਗਰ ਆ, ਬਰਗਰ ਵਾਲੇ ਥੋੜਾ ਤਗੜਾ ਕਰਨਾ ਤੁਹਾਨੂੰ।
ਹੋਰ ਕਿਆ।
ਤਾਂ ਹੀ ਫੁੜਕਿਆ ਉਹ।
ਤਾਈ ਮੁੜ ਗਿਆ
ਦੁੱਧ ਪੀਣ ਦੀ ਉਮਰ ਚ ਕੋਲਡ ਡਰਿੰਕ ਪੀ ਗਿਆ।
ਸਮੋਸਾ ਅਸੀਂ ਖਿਲਾ ਕੇ ਖਟਿਆਈ ਉਹ ਖਾ ਜਾਂਦਾ, ਖਟਿਆਈ ਉਹ ਖਾਂਦਾ ਰਿਹਾ ਉਹਨੇ ਸਾਤੇ ਖਾਉਣਾ, ਠੀਕ ਹੈ ਨਾ,
ਉਹ ਉਹ ਉਹਨੇ ਖਾਣੀ ਹੁਣ ਜਿਹੜੀ ਚੀਜ਼।
ਚੱਲ ਉਹ ਤੇਰੀ ਚੁਆਇਸ ਆ, ਪਰ ਤੈਨੂੰ ਦੱਸ ਦਿਆ ਵੀ ਹਜੇ ਹੈਗਾ ਟਾਈਮ।
ਬਹੁਤ ਹੈ। ਇਹ ਵੀ ਨਹੀਂ ਲਾਉਣਾ, ਇਹ ਵੀ ਮੈਂ ਹਿੰਮਤ ਕਾਦੀ, ਮੈਂ ਚਲਾ ਖੁੱਚੇ ਮੈਂ ਲਾ ਦਿੰਦਾ
ਉਹ ਜਿਹੜੇ ਹਿਸਾਬ ਨਾਲ ਤਾਂ ਲਾਇਆ ਵਾ ਨਾ ਲੋਕੇਸ਼ਨ ਪਰ ਇਹ ਤੈਨੂੰ ਤਾਂ ਘੱਟੇ ਮਿਲਣਾ ਇਹ।
ਹੈ ਕਾਹਤੇ
ਜਿਕਣਾ ਹੜਾ ਜਿਕਣਾ ਉੱਥੇ ਕਹਿੰਦਾ ਨਾ ਇਹ ਮੂਲੀਆਂ ਵੀ ਗਿਣਨੀਆਂ ਆਉਣੀਆਂ, ਇੱਕ ਨਹੀਂ ਤੇਰਾ ਲਸਣ ਵੀ ਗਿਣਨਾ ਹੀ ਆਉਣਾ ਤੇ ਜਾਂਦੇ ਹੋਰੇ ਇੱਕ ਗੁੱਛੀ ਭਰ ਲਈ ਜਾਏਗਾ ਨਹੀਂ ਅਗਲੇ ਘਰ ਨੂੰ
ਆਏ ਨਹੀਂ ਵਰ ਦਿੰਦਾ ਇਹ ਵੀ ਸਾਲੇ, ਇਹ ਕਿਹੜੇ ਮੂਲੀ ਆ ਵੀ ਰੋਟੀ ਲਗਾਉਣਾ ਤੇ ਤੜਕਾ ਵੀ ਪੈਣਾ।
ਤੈਨੂੰ ਦਿਖਾ ਦੇਣਾ।
ਹਾਂ
ਬਾ ਉਨਾ ਕੇ ਪੱਟੇ ਕਰਨਾ ਸੀ ਤਾਂ ਤੜਕ ਜੋਗਾ ਹੀ, ਜਿੰਨਾ ਤੜਕਾ ਲੱਗ
ਇਹਦਾ
ਘਰਾਂ ਲਿਆ ਕੇ ਰੱਖ ਦੇ,
ਜੂਗੇ।
ਗੜਾ ਮੋਟਾ ਹੋਊਗਾ, ਗਠਾ ਮੋਟਾ ਹੋਊਗਾ ਦੇਖੀ ਉਰੇ ਹੈ ਬਾਈ, ਇਹ ਮਿੱਟੀ ਤਕੜੀ ਹੈ, ਗਠਾ ਮੋਟਾ ਹੋਊਗਾ ਇਹਨੇ।
ਘਰਾਂ ਲਿਆ ਕੇ ਦੋ ਰੱਖ ਦੇਗਾ ਨੇ ਵੀ ਲੈ ਫੜੋ, ਅੱਜ ਦੇ ਅੱਜ ਦੀ ਸਬਜ਼ੀ ਦੇ ਹੋ ਗਏ ਇਹ।
ਗਠਾਉਣਾ।
ਪਿਆਜ਼
ਆ ਪਿਆਜ਼ ਨਾ ਹੋ ਤੇਰਾ, ਤੂੰ ਤਾਂ ਇਕੱਠੇ ਹੀ ਕਹਿੰਦੇ ਆਪਾਂ ਲਸਣ ਨੂੰ ਵੀ ਮੋਟਾ ਗਠਾ ਥੱਲੇ ਤੇ ਉਹ ਹੋਰ ਗੱਠੀ ਗੱਠੀ ਹਾਂ
ਲਸਣ ਲਾਉਣਾ। ਅੱਛਾ, ਗੱਠੀ ਗੱਠੀ ਕਹਿੰਦੇ, ਗੱਠੀ।
ਮਿਲ ਗਿਆ ਤਾਂ ਨੰਬਰ ਕਿ ਨਹੀਂ? ਬੂਟਿਆਂ ਨਾਲ ਸੌਦਾ ਹੋਇਆ ਕਿ ਨਹੀਂ?
ਪਤਾ ਹੀ ਨਹੀਂ ਮੈਨੂੰ ਤਾਂ।
ਤੈਂ ਬਰਸੀਨ ਲੇਟ ਕਰ ਲੈਣਾ ਇੰਨੇ ਚ।
ਉਹੀ ਤਾਂ ਮੈਂ ਕਹਿੰਦਾ ਮੈਂ ਖੜੇ ਰਹਿਣ ਦੇ ਨਹੀਂ ਸੜਿਆਂ ਨੂੰ, ਹੋਰ ਕਿਆ ਹੋਰ ਕਿਆ ਕਰਨਾ ਹੁਣ। ਨਹੀਂ ਫਿਰ ਇੱਧਰ ਛੱਡੂਗੇ ਧਾਨ ਵੱਡੇ ਤੇ ਉਹਨੂੰ ਤਾਂ ਬੀਜੀ ਯਾਰ।
ਹੋਰ ਕਿਆ, ਉਹ ਤਾਂ ਕਹਿੰਦਾ ਬਰਸੀਨ ਤਾਂ ਬੀਜੋ।
ਉਹੀ ਕਹਿੰਦਾ ਇੱਧਰ ਨੂੰ ਛੱਡੂਗਾ, ਐ ਤੇ ਖੜੇ ਆਏ ਛੱਡ ਗਿਰ ਜੂਗੇ ਧਾਨ ਵੱਡੇ ਤੇ ਗਿਰ ਜੂਗੇ ਹੈ।
ਬਰਸੀਨ ਨਾਲੋਂ ਮੈਂ ਕਹਿੰਦਾ ਬਰਸੀਨ ਨਾਲੋਂ ਮੈਂ ਕਹਿੰਦਾ ਜਵੀ ਬੀਜ ਦੋ, ਜਵੀ।
ਜਬੀ ਬੀਜੀਏ ਪਹਿਲਾਂ ਫੇਰ ਦਊਂਗੇ ਪਸੀਨ ਤੇ ਹਿੱਟਾ ਕਾਹਤੇ।
ਬਰਸੀਨ ਰਹਿਣੇ ਦੋ ਉਨੀ ਕੁ ਜਗ੍ਹਾ 'ਚ, ਜਵੀ ਬੀਜ ਲੋ।
ਹਾਂ ਅੱਛਾ, ਉਹਦੇ ਬਾਅਦ ਫਿਰ ਬਾਹਰ ਜਬੀ ਤੇ ਦੇਖੋ, ਉਹਦੇ ਬਾਅਦ ਫੇਰ ਮੱਕੀ ਹੋ ਜੂਗੀ ਉਹਦੇ ਮਾ।
ਜਵੀ ਨੇ ਹੋਣਾ ਛੇਤੀ ਆ, ਇੱਕ ਉਹਨੇ ਤੁਹਾਨੂੰ ਫੇਰ ਬਾਹਰ ਜਵੀ ਨਹੀਂ ਦੇ ਦੇਣੀ। ਆਪੇ ਮੱਕੀ ਹੋ ਜਾਣੀ।
ਠੀਕ ਹੈ ਗੱਲ ਤੇਰੀ, ਆਏ ਹੈ ਗੱਲ ਤੇਰੀ ਪੱਕੀ ਹੈ, ਜਬੀ ਛੇਤੀ ਹੋਣੀ ਹੈ।
ਜਵੀ ਨੇ ਹੋਣਾ ਬਹੁਤ ਛੇਤੀ ਆ। ਬਰਸੀਨ, ਹਾਂ, ਬਰਸੀਨ ਨੇ ਟਾਈਮ ਲੈ ਲੈਣਾ, ਸਮਝ ਗਏ?
ਹਾਂ ਪਸੀਨ ਤਾਂ ਇੱਧਰ ਆਪਣਾ ਹੋ ਜਾਣਾ,
ਹੂੰ ਜੇ ਤੁਸੀਂ ਵੀ ਸਾਗ ਬੀਜਤਾ ਫੇਰ ਗਾਹ ਪੈ ਜਾਣਾ,
ਫੇਰ ਗਾਹ ਪੈ ਜਾਣਾ, ਇਹ ਵੀ ਗੱਲ ਹੈ।
ਤੇ ਤੁਸੀਂ ਉਹ ਤੋਂ ਪਹਿਲਾਂ ਤੋੜਨੇ ਨੂੰ ਹੋ ਜਾਣਾ।
ਹੂੰ
ਕਿਹਨੂੰ ਯਾਦ ਹੋਗਾ ਅਸੀਂ ਵੀ ਆ ਜਾਣਾ ਅਗੇਤਾ।
ਅਗੇਤਾ ਹੈ
ਤਾਂ ਮੈਂ ਤੈਨੂੰ ਕਹਿੰਦਾ ਜਵੀ ਨੇ ਛੇਤੀ ਹੋ ਜਾਣਾ।
ਤਾਂ ਜਬੀ ਸਿੱਟ ਦਿੰਦੇ ਆ।
ਹਾਂ, ਉਹਨੇ ਕੀ ਜਵੀ ਬੀਜ ਦੋ, ਬਰਸੀਨ ਇੱਧਰ ਹੋ ਗਿਆ, ਉਹਦੀਆਂ ਦੋ ਵਾਢਾਂ ਲੈ ਲਿਓ, ਇੱਕ ਵਾਰੀ ਫੇਰ ਹੋ ਜਾਣੀ ਜੇ ਨਰਮ ਵੱਢ ਲਈ ਤੀਹ ਮੱਕੀ ਹੋ ਜਾਣੀ।
ਹਾਂ ਦੋ ਵਾਢਾ ਆ ਕੇ ਤੀਹ ਵਾਰ ਮੱਕੀ ਹੋ ਜਾਣੀ ਤਮਾ। ਠੀਕ ਹੈ ਗੱਲ, ਇਹ ਵੀ ਠੀਕ ਹੈ ਤੇਰੀ, ਪੱਕੀ ਗੱਲ ਹੈ।
ਬਾਕੀ ਤੇਰੀ ਮਰਜ਼ੀ ਆ, ਪਰ ਮੈਂ ਤੈਨੂੰ ਦੱਸਤਾ।
ਨਾ ਨਾ ਮਰਜ਼ੀ ਤੇਰੀ ਨਾਲ ਚੱਲੂਗਾ ਕੰਮ ਤੇ ਸਲਾਹ
ਚੱਲਿਆ ਫੇ ਹੁਣ
ਜਾਂ ਚੱਕ ਲਿਆ ਦੱਸ ਲੈ।
ਠੀਕ ਦਿੱਤੀ, ਠੀਕ ਹੈ।
ਆ ਹੋਰ ਪਾ ਲਾ।
ਹੋਰ ਕਿਆ ਪਾ ਦਵਾਂ ਹੁਣ ਚਾਰ ਪੰਜ ਦਸ ਨਾ, ਹੋਰ ਕਿਆ ਜ਼ਿਆਦਾ ਵੀ ਨਹੀਂ।
ਹੂੰ ਬਹੁਤ ਆ ਜ਼ਿਆਦਾ, ਫਿਰ ਹੋਰ ਕਿਤੇ ਮਹੀਨੇ 'ਚ ਪੱਟਣੇ ਵਾਲਾ ਹੋ ਜਵੇ।
ਨਾ ਨਾ ਕਿਤੇ ਥੱਲੇ ਗੱਠੀਆਂ ਪਹਿਲਾਂ ਹੀ ਖਿੜ ਜਾਣ ਜਾ ਰਹੇ ਤੇ।
ਉਹੀ ਗਿਆ ਵੀ ਕਿਤੇ ਮਹੀਨੇ 'ਚ, ਇੱਕ ਮਹੀਨੇ 'ਚ ਪੱਟਣੇ ਵਾਲਾ ਹੋ ਜਵੇ।
ਆ
ਪਟਾਈ ਕਿੰਨੀ ਕਰੀ ਅੱਜ ਇਹਦੀ? ਹੇਠਾਂ ਤੇ ਪੋਲਾ ਕਰਨਾ ਤਾਂ ਇਹਨੇ।
ਇਹਨੇ ਇਹਨੂੰ ਬਹੁਤ ਡੂੰਘਾ ਪੱਟਿਆ ਮੈਂ ਇਹ ਆਹ ਕਹੀ ਪੂਰੀ ਤਾਰੀ ਵੀ ਥੱਲੇ ਆਇਆ ਦੇਖ ਲਾ,
ਖਾਸਾ ਡੂੰਘਾ ਪੱਟ ਲਿਆ। ਮਿੱਟੀ ਆ ਬਹੁਤ ਪੋਲੀ ਆ, ਮਿੱਟੀ ਪੋਲੀ ਬਹੁਤ ਆ ਨਾ,
ਫੇਰ ਠੀਕ ਆ
ਬਹੁਤ ਬੋਲੀ ਦੀ ਮਿੱਟੀ ਕੱਲੂ।
ਇਹ ਪਕੜੇ ਕੋ ਚੜਿਆ ਬਹੁਤ,
ਬਾਈ, ਇੱਕ ਇੱਕ ਇੰਨਾ ਚਾਹੀਦਾ ਹੱਥ ਹੱਥ ਜਿੰਨਾ ਪੋਲਾ।
ਬਹੁਤ ਪੋਲੀ ਮਿੱਟੀ ਆ।
ਹਾਂ ਇੰਨਾ ਹੀ ਤੇ ਬੱਧੇ ਹੋਊਗਾ, ਘੱਟ ਨਹੀਂ ਹੈਗਾ।
ਕਹੀ ਮਾਰ ਕੇ ਦਿਖਾ ਦੇ ਇਹਨੂੰ ਇੱਕ।
ਬਸ ਠੀਕ
ਕਹੀ ਤੇ ਬਾਰੀ ਵੀ ਤਾਂ ਕਹੀ ਉਹੀ ਜੀ ਆ ਇਹ, ਇਹਨੇ ਜਾਣਾ ਨਹੀਂ, ਇਹਨੇ ਜਾਣਾ ਨਹੀਂ। ਕਹੀ ਆ ਬਿੰਗੀ ਆ ਮੂਹਰੇ ਦਾ ਦੇਖ, ਬਿੰਗੀ ਆ ਇਹ, ਇਹਨੇ ਨਹੀਂ ਜਾਣਾ ਹੈਗਾ।
ਫਿਰ ਰਹਿਣ ਦੇ, ਫਿਰ ਰਹਿਣ ਦੇ,
ਠੀਕ ਆ। ਪੱਟਿਆ ਬਾਈ ਬਾਈ ਦੇ ਕਹੀ ਪਰ ਜਾ ਕਿਸੇ ਨੇ ਵੀ ਵੀ ਪੱਟਿਆ ਹੋਇਆ ਚਾਚੇ ਨੇ।
ਫਿਰ ਰਹਿਣ ਦੇ। ਹਾਂ
ਪੱਟਿਆ ਪਤਾ ਵਾ ਉਹ ਤਾਂ ਲੈ ਯਾਰ, ਐਂ ਦੇਖ ਲੈ ਤੂੰ, ਲੈ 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 ਪੱਟਿਆ ਬਥੇਰਾ ਮੈਂ ਇਹ।
ਬਸ ਠੀਕ ਆ।
ਤੂੰ ਲੈਵਲ ਨਾ ਖਰਾਬ ਕਰਦੀ ਕਿਤੇ, ਕਿਤੇ ਲੇਜ਼ਰ ਕਰਾ ਬੇਨਾ ਵਾਲਾ ਲੈਵਲ ਨਾ ਖਰਾਬ ਕਰਦੀ ਤੂੰ।
ਇਹ ਹੁਣ ਆਲੂ ਵਾਲੀ ਕਹੀ, ਇਹਦੇ ਟੱਕ ਕਿੱਥੇ ਜਾਣਾ ਥਲੀ ਤਾਂ।
ਹਾਂ ਤੇਰਾ ਜੀ ਕਿਤੇ ਤੇਰਾ ਜ਼ੀਰੋ ਲੈਵਲ ਹਿਲ ਜਵੇ।
ਹਾਂ ਉਹ ਕੱਲ ਨੂੰ ਖੁਰਪੇ ਨਾਲ ਲੜਾ ਦੂੰਗਾ ਇਹਨੂੰ ਮੈਂ।
ਓ ਇੱਕ ਪੰਗਾ ਥੋੜੋ ਆ।
ਨਾ ਨਾ ਠੀਕ ਆ, ਹੁਣ ਕੱਲ ਨੂੰ ਖੁਰਪੇ ਨਾਲ ਗੁੱਟ ਕੇ ਰਲਾ ਕੇ।
ਮੇਰੀ ਗੱਲ ਸੁਣ ਲੈ, ਸਾਈਡਾਂ ਪਰ ਲਾ ਦੀ ਧਨੀਆ।
ਹਾਂ ਧਨੀਆ ਲਿਆਂਦਾ ਮੈਂ ਸਾਰਾ ਕੁਝ, ਸਾਰਾ ਕੁਝ ਲੈ ਕੇ ਆਂਦਾ ਅੱਜ।
ਹਾਂ, ਸਾਈਡਾਂ ਪਰ ਧਨੀਆ ਐਂ ਕਰੀ, ਇੱਧਰਲੀ ਸਾਈਡ ਧਨੀਆ ਲਾ ਲਈ, ਇੱਧਰਲੀ ਸਾਈਡ ਮੂਲੀਆਂ ਲਾ ਲਈ, ਮੂਲੀਆਂ ਵੀ ਖਾਣ ਨੂੰ ਹੋ ਜੂ।
ਹੂੰ ਅੱਛਾ
ਸੱਤਰ ਸੱਤਰ ਪਚੱਤਰ ਮਿਲੇ ਤੂੰ ਲਾ ਲਈ।
ਚਾਹੇ ਇੱਥੇ ਧਨੀਆ ਉਹ ਸੱਤਰ ਪਝੱਤਰ ਤੂੰ ਲਾ ਲਈ।
ਹਾਂ, ਡੇਢ ਸੌ ਹੋ ਜਾਣੀ ਆ ਦਸ ਵੀਹ ਤੇ ਮਹੀਨਾ ਮਹੀਨਾ ਕੰਮ ਚੱਲ ਪੈਣਾ।
ਹਾਂ ਹਾਂ, ਇੱਕ ਇੱਧਰਲੀ ਸਾਈਡ ਮੂਲੀਆਂ ਹੋ ਗਈਆਂ, ਠੀਕ ਆ, ਇੱਧਰਲੀ ਸਾਈਡ ਧਨੀਆ ਹੋ ਗਿਆ ਗੱਬੇ।
ਠੀਕ ਹੈ, ਤੇ ਮੂਲੀ ਤਾਂ ਉੱਥੇ ਲਾ ਦੂੰਗਾ, ਜਵੀ ਵਾਲੀ ਡੋਲ ਪਾ ਦੂੰਗਾ ਇੱਕ ਗੱਬੇ।
ਇੰਨੀ ਦੂਰ ਜਾਣਾ ਔਖਾ ਹੋ ਜਾਣਾ, ਉਹਦੇ ਕੋਲ ਤਾਂ ਦਿਖ ਜੇ ਕਰੂਗਾ ਅੱਗੇ ਨੂੰ ਪੁੱਛ ਹੋਣਾ ਨਾ ਵੀ ਅੱਗੇ।
ਹਾਂ ਹੁਣ ਆਏ ਦਾ ਆਏ ਤਾਂ ਤੂੰ ਕਹੂੰਗਾ ਸਾਲੇ ਕੱਟੀ ਵੀ ਕੌਲੀਆਂ ਮੂਹਰੇ, ਕੌਲੀ ਦੇ ਮੂਹਰੇ ਆ ਜਾਣੀ ਕੱਟੀ ਆ ਦੀ।
ਉਰੇ ਹੁਣ ਜਦ ਬੰਦਾ ਉਹ ਮੇਰੀ ਸੁਣ ਗੱਲ, ਉਰੇ ਇੱਧਰ ਧੂਣੀ ਬਾਲੀ ਹੋਵੇ,
ਉਹ ਜਿਹੜੀ ਸਾਹਮਣੇ ਨਿਗਾਹ ਵੱਜਦੀ ਆ ਨਾ,
ਹਾਂ ਸਾਹ ਹੋ ਜਾਂਦੀ ਆ।
ਧੂਣੀ ਬਾਲੀ ਵੀ ਨਾ ਮੂਲੀ ਚੱਲੇ।
ਆਹੋ ਚਾ ਹੋ ਜਿਹੜੇ ਮੂਲੀਆਂ ਦਾ ਇੱਥੇ।
ਸਿਆਲ ਚ ਉੱਥੇ ਕਿਹਨੇ ਜਾਣਾ ਉਸ ਵਿੱਚ।
ਉਰੀ ਆਪਾਂ ਉਰੀ ਉਰੇ ਬਣਾਣਾ
ਮੇਰੀ ਗੱਲ ਸੁਣ ਲੈ ਓ ਹੈਲੋ,
ਉਰੇ ਉਹ ਵੀ ਬਣਾਉਣਾ ਧੂਣਾ ਤੇਰਾ ਜਿਹੜਾ ਤੂੰ ਕਹਿੰਦਾ ਪਟਣਾ ਗੋਲ।
ਧੂਣਾ ਲਾ ਕੇ
ਉਹਦਾ ਛੰਨ ਥੱਲੇ ਬਣਾਉਂਗੇ।
ਆ ਕਹਿੰਦਾ ਛੰਨ ਥੱਲੇ ਬਣਾਉਣਾ ਲੈ,
ਉੱਪਰ ਪਤੀਲਾ ਪਤੀਲਾ ਰੱਖ ਕੇ ਉਰੀ ਤੇ ਮੂਲੀ, ਉਰੀ ਤੇ ਧਨੀਆ ਪਾ ਕੇ ਵਿੱਚ ਆਪਣਾ ਸਬਜੀ ਸਬਜੀ ਧਰ ਲੈ ਕਰਨੀ।
ਕਹਿੰਦਾ ਛੰਨ ਥੱਲੇ ਬਣਾਉਣਾ, ਛੰਨ ਥੱਲੇ, ਛੰਨ ਥੱਲੇ।
ਹੋ
ਇੱਥੇ ਤੇ ਲਸਣ ਪੱਟ ਕੇ ਗਾਹਾਂ ਜਾ ਕੇ ਜਨਵਰੀ ਫਰਵਰੀ ਵਿੱਚ ਜਾਂ ਪੱਕ ਗਿਆ, ਫਿਰ ਬੈ ਚੁੱਕਣ ਵਾਸਤੇ ਇੱਕ ਲਸਣ ਵਿੱਚ ਭੁੰਨ ਲੇਗਾ ਨਾ, ਉਕਣੀ ਖਾ ਲੇ ਕਰਨਾ।
ਹਾਂ, ਉਹ ਬਹੁਤ ਖਾਦਾ ਸੀ ਛੋਟੇ ਛੋਟਿਆਂ ਨੇ,
ਉਹ ਫਿਰ ਬੈ ਤਾਂ ਹੀ ਖਤਮ ਹੁੰਦੀ ਹੈ ਜੇ ਖਾਊਂਗਾ ਤੂੰ।
ਛੋਟੇ ਛੋਟਿਆਂ ਨੇ ਦੇ ਲਓ ਐ ਸੜਨੀ ਵਿੱਚ, ਫਿਰ ਇਕੱਠੀਆਂ ਚੁੱਲ੍ਹੇ ਉੱਤੇ ਬੈਠਣਾ ਨੇ, ਸਿੱਕੀਆਂ ਨੇ, ਖਾਈ ਜਾਣੀਆਂ।
ਹਾਂ ਹਾਂ, ਦੇਖ ਲੈ ਕਹਿ ਜਾ।
ਹਾਂ ਹਾਂ ਉਹ ਸਭ ਨਾਲ ਵਧੀਆ ਚੀਜ਼ ਆ ਉਹ।
ਬਹੁਤ ਸਵਾਦ ਵੀ ਬਹੁਤ ਲੱਗਦਾ ਉਹ। ਹਾਂ, ਦਵਾਈ ਨਾਲੇ ਫਿਰ ਉਹ
ਠੰਡ ਮਾ ਬਹੁਤ ਵਧੀਆ।
ਉਹ ਤਾਂ ਹੀ ਤੈਨੂੰ ਦੱਸਿਆ ਵੀ ਹੋਰ ਲਾ ਲਾ, ਇਹ ਤੇਰਾ ਖਾ ਜਾਣਾ।
ਉਹ ਬਹੁਤ ਇੰਨਾ ਕੁ ਬਹੁਤ ਹੈ ਯਾਰ, ਤੂੰ ਲੈ ਲੈ ਹੋਰ।
ਮੈਂ ਤਾਂ ਖਾਸਾ ਲਾਉਣਾ ਮੋਟਰ 'ਤੇ, ਮੇਰਾ ਤਾਂ ਸਰਦਾ ਨਹੀਂ, ਤੈਨੂੰ ਦੱਸਿਆ ਤਾਂ ਹੈਗਾ।
ਹਾਂ।
ਬਾਕੀ ਤੇਰੀ ਚੋਇਸ ਆ, ਮੈਂ ਨਹੀਂ ਕਹਿਣਾ
ਬਹੁਤ ਇੰਨਾ ਹੀ ਮੇਰੇ ਪਾਸ ਤਾਂ ਬੁੱਕਣਾ ਨਹੀਂ ਇਹੀ ਦੇਖਦਾ ਜਾਈ ਤੂੰ।
ਅੱਗੇ ਛੱਡਣਾ ਨਹੀਂ ਇਹ।
ਉਹ ਇਹ ਇਹ ਗੱਠੀਆਂ ਤਾਂ ਉਰੀ ਉਰੀ ਭੁੰਨ ਲੈਣੀ ਆਪਾਂ ਨੇ, ਧੂਣੀ ਮਾਈ ਜਾਣੀ ਆ ਤੇਰੀ
ਉਹੀ ਕਿਹਾ ਵੀ ਛੱਡਣਾ ਨਹੀਂ ਇਹ, ਚਾਹੇ ਕੁਝ ਵੀ ਹੋਵੇ।
ਉਹ ਜਿਹੜੇ ਛੋਲੇ ਲਾਏ ਤੇ ਉੱਥੇ
ਆਹੋ,
ਤੇਰੀ ਮੂਲੀ ਮਾਲੀ ਹੋ ਗਈ ਆ, ਮੂਲੀ ਦੀ ਚਟਨੀ ਚਟਨੀ ਬਣਾ ਕੇ ਵਿੱਚ ਧਨੀਆ ਜਿਹਾ ਪਾ ਕੇ
ਹੱਥ ਵਾਲੇ ਭੁੰਨ ਭੁੰਨ ਕੀ ਖਾ ਕੇ ਆ ਗਿਆ ਨਹੀਂ।
ਤੈਨੂੰ ਉਹੀ ਕਿਹਾ ਵੀ ਤੇਰਾ ਛੱਡਣੇ ਨਹੀਂ ਇਹ।
ਨਾਲ ਨਾਲ ਤੇਰੇ ਅੱਗ ਉਹ ਅੱਗ ਪਰ ਸੇਕ ਕੇ।
ਮੇਰੀ ਗੱਲ ਸੁਣ ਲੈ, ਪਹਿਲਾਂ ਹੀ ਵਧੀਆ ਲੱਗਦੀਆਂ ਆ, ਉੱਥੇ ਮੂਲੀਆਂ ਲਾ ਤੇ ਇੱਕ ਡਾਲਰ ਪਰ ਲਾਈ ਜਾਂਦੀਆਂ ਮੈਂ। ਬਸ ਪਹਿਲਾਂ ਪਹਿਲਾਂ ਜਿਹੜੇ ਖਾ
ਚਲੋ ਮੂਲੀ ਦਾ ਘੱਟ ਖਾਉਂਦੀ ਆ।
ਗੱਲ ਪਤਾ ਕਿਆ ਹੈ?
ਲਿਆ ਖਾ ਲਿਆ, ਮੁੜ ਕੇ ਮੂਲੀ ਪੂਰੀ ਲਾਇਆ ਕਿਸੇ ਨੇ।
ਮੇਰੀ ਤਾਂ ਗੱਲ ਸੁਣ ਲੈ ਯਾਰ, ਉੱਥੇ ਨਹੀਂ ਜਾ ਹੋਣਾ।
ਹਾਂ, ਅੱਛਾ,
ਜੇ ਤੈਨੂੰ ਭੁੱਖ ਲੱਗੀ ਵੀ ਉਰੇ ਸ਼ਾਮ ਦੇ ਟਾਈਮ ਮਾੜੀ ਮੋਟੀ, ਸਾਹਮਣੇ ਤੈਨੂੰ ਮੂਲੀ ਦਿਖ ਗਈ, ਜਦੇ ਪੱਟ ਕੇ ਜਦੇ ਐ ਖਾ ਜਾਂਦਾ ਅਗਲਾ ਬੰਦਾ।
ਆਓ ਇੱਥੇ ਬੰਦਾ ਖਾ। ਅੱਛਾ, ਛੱਡਣੀ ਨਹੀਂ, ਕੋਈ ਨਾ, ਹੋਰ ਲਾ ਦੂੰਗੇ।
ਆਹ ਚੀਜ਼ ਦਾ ਫਰਕ ਪੈਂਦਾ ਸਾਹਮਣੇ ਯਾਰ, ਕੋਲ ਦਾ ਬਹੁਤ ਫਰਕ ਆ।
ਉਹ ਫਿਰ ਦੋ ਡੋਲਾਂ ਐ ਲਾ ਦੂੰਗੇ, ਹੋਰ ਐ ਲਾ ਦੂੰਗੇ ਤਾਂ ਕਿ ਆਲੂ ਵਾਲੀ ਕਹੀ ਨਾਲ ਉਹਨੂੰ ਮੂਲੀ।
ਹਾਂ, ਸਾਰੇ ਪਰ ਲਾ ਦੇ।